ਮੇਰੀ ਪਹਿਲੀ ਫਿਲਮ ਸੀ om shanti ਓਮ। ਮੇਰੀ ਮੀਟਿੰਗ ਹੋਈ Shah Rukh Khan ਨਾਲ, ਹੈ ਨਾ। ਸੋ ਉਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਫਿਲਮ ਤੁਹਾਨੂੰ ਕਿਉਂ ਦੇਈਏ?
ਅੱਛਾ।
ਸੋ ਫਿਰ ਮੈਂ ਉਹਨੂੰ ਆਪਣਾ ਬਿਜ਼ਨਸ ਪਲਾਨ ਸਮਝਾਇਆ ਕਿ ਯਾਰ ਇਹ ਫਿਲਮ ਮੈਨੂੰ ਦੇਣ ਦਾ ਤੁਹਾਨੂੰ ਆਹ ਬੈਨੀਫਿਟਸ ਹੋਣਗੇ।
ਮੇਰੇ ਖਿਆਲ ਜਦੋਂ ਬੰਦਾ ਫੀਲਡ 'ਚ ਨਵਾਂ ਆਉਂਦਾ ਨਾ, ਉਹਦੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਜਿਨ੍ਹਾਂ ਨੂੰ ਟੈਕਲ ਕਰਨਾ ਔਖਾ ਹੁੰਦਾ ਵਿਦਆਊਟ ਟੀਮ।
ਹੂੰ
ਜੇ ਤੁਹਾਡੇ ਕੋਲ ਟੀਮ ਵੀ ਹੋਵੇ ਲੇਕਿਨ ਤਜਰਬਾ ਨਹੀਂ ਹੁੰਦਾ ਉਦੋਂ, ਤੇ ਬਹੁਤ ਸਾਰੀਆਂ ਚੀਜ਼ਾਂ ਉੱਪਰ ਥੱਲੇ ਹੁੰਦੀਆਂ ਨੇ। ਤੁਸੀਂ ਉਸ ਚੀਜ਼ਾਂ ਨੂੰ ਦੇਖਿਆ ਔਰ ਮੈਨੇਜ ਕਿਵੇਂ ਕੀਤਾ, ਉਹ ਦੱਸਿਓ।
ਜਦੋਂ ਕੈਰੀ ਔਨ ਜੱਟਾ ਥ੍ਰੀ ਆਈ ਸੀ,
ਜੀ।
ਸੋ ਲੋਕਾਂ ਨੂੰ ਸੌ ਕਰੋੜ ਦੀ ਗੱਲ ਇੱਕ ਜੋਕ ਲੱਗਦੀ ਸੀ, ਹੈਨਾ?
ਲੱਗਦੀ ਸੀ, ਹੂੰ
ਬਟ ਇਵੈਂਚੁਅਲੀ ਉਹ ਉਹ ਪ੍ਰੋਡਕਟ, ਉਹ ਸਾਡੀ ਓਮ ਜੀ ਦੀ ਟੀਮ, ਹੰਬਲ ਦੀ ਟੀਮ, ਗਿੱਪੀ ਹੋਰੀ, ਸਾਡੀ ਪੂਰੀ ਟੀਮ, ਉਹ ਅਸੀਂ ਉਹ ਬੇਸਿਕਲੀ ਜਿਹੜਾ ਸਾਨੂੰ ਇੱਕ ਸੁਪਨਾ ਲੱਗਦਾ ਸੀ ਉਹ ਉਹ ਪੂਰਾ ਕੀਤਾ ਹੈ।
ਉਹ ਪੂਰਾ ਕੀਤਾ।
ਸਾਡਾ ਇੰਡਸਟਰੀ 'ਚ ਕਿਸੇ ਹੋਰ ਨਾਲ ਕੰਪੀਟੀਸ਼ਨ ਨਹੀਂ ਹੁੰਦਾ, ਸਾਡਾ ਹਰ ਫਿਲਮ 'ਚ ਖੁਦ ਨਾਲ ਹੀ ਕੰਪੀਟੀਸ਼ਨ ਹੁੰਦਾ।
ਪ੍ਰਮੋਸ਼ਨ ਦਾ ਕਿੰਨਾ ਕੁ ਹੱਥ ਹੁੰਦਾ ਫਿਲਮ ਨੂੰ ਕਾਮਯਾਬ ਕਰਨ ਦੇ ਵਿੱਚ?
ਪ੍ਰਮੋਸ਼ਨ ਕਰਨਾ ਉਨਾ ਹੀ ਇੰਪੋਰਟੈਂਟ ਔਰ ਉਨਾ ਕੁ ਹੀ ਜ਼ਰੂਰੀ ਕਰਮ ਹੈ ਜਿੰਨਾ ਫਿਲਮ ਬਣਾਉਣਾ ਹੈ। ਹੂੰ
ਸਾਊਥ ਵਾਲੇ ਐਂ ਕਰਦੇ, ਸਾਊਥ ਵਾਲੇ ਐਂ ਕਰਦੇ, ਇਹ ਬੜੀਆਂ ਗੱਲਾਂ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ। ਆਪਾਂ ਸਿਨੇਮੇ 'ਚ ਜਾਂਦੇ, ਉੱਥੇ ਵੀ ਲੋਕ ਓਨੇ ਪੰਜਾਬੀ ਫਿਲਮ ਲਈ ਨਹੀਂ ਹੁੰਦੇ ਜਿੰਨੇ ਬਾਲੀਵੁੱਡ ਵਾਲੀ ਜਾਂ ਸਾਊਥ ਦੀ ਕੋਈ ਫਿਲਮ ਲੱਗੀ ਹੋਵੇ ਤਾਂ ਰਸ਼ ਪੈ ਜਾਂਦਾ ਲੋਕਾਂ ਦਾ।
ਹੂੰ ਹੂੰ
ਉਹਦੇ ਪਿੱਛੇ ਕਾਰਨ ਕੀ ਮੰਨਦੇ ਹੋ? ਕਿਹਦਾ ਫੇਲੀਅਰ ਆਪਾਂ ਕਹਿ ਸਕਦੇ ਵੀ ਇਦਾਂ ਕਿਉਂ ਹੁੰਦਾ ਸਾਡੇ?
ਆਪਣੀ ਜਿਹੜੀ ਉਹਨਾਂ ਦੀ ਮਦਰ ਟੰਗ ਹੈ, ਉਹਨਾਂ ਨਾਲ ਪਿਆਰ ਇੰਨਾ ਕੁ ਜ਼ਿਆਦਾ ਹੈ ਕਿ ਜੇ ਕੋਈ ਹੋਰ ਲੈਂਗੁਏਜ ਦੀ ਫਿਲਮ ਲੱਗੀ ਹੈ, ਬਟ ਉਹਨਾਂ ਲਈ ਉਹ ਫਿਲਮ ਨੂੰ ਦੇਖਣਾ ਧਰਮ ਹੈ। ਹਿੱਟ ਫਿਲਮ ਉਹੀ ਹੈ ਜਿਹਦੇ ਪੈਸੇ ਵੀ ਪੂਰੇ ਹੋਣ ਤੇ ਲੋਕ ਉਹਨੂੰ ਪਸੰਦ ਵੀ ਕਰਨ। ਸੋ ਦੋ ਹਜ਼ਾਰ ਛੱਬੀ ਸਾਡੇ ਲਈ ਸਾਡਾ ਮਾਸਟਰ ਪਲਾਨ ਇਹੀ ਹੈ ਕਿ ਅਸੀਂ ਡਿਜੀਟਲ ਦੀ ਦੁਨੀਆ 'ਚ ਇੱਕ ਰੈਵੋਲੂਸ਼ਨ ਲੈ ਕੇ ਆਈਏ ਥਰੂ ਥਰੂ ਬਹੁਤ ਡਿਫਰੈਂਟ ਕੰਟੈਂਟ।
ਹਾਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ, ਮੈਂ ਪਰਮਵੀਰ ਸਿੰਘ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਤੇ ਸਿਆਲੀ ਦਿਨ ਚੱਲਣ ਡੇ ਨੇ, ਮਿੱਟੀ ਦਾ ਕੁੱਲੜ ਹੱਥ 'ਚ ਹੈ ਤੇ ਚਾਹ ਦਾ ਸਵਾਦ ਵੀ ਨਾਲ ਨਾਲ ਜ਼ਰੂਰੀ ਹੈ, ਕਿਉਂਕਿ ਅੱਜ ਜਿਨ੍ਹਾਂ ਨਾਲ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਨੀਆਂ ਨੇ, ਜਿਹੜੀ ਸ਼ਖਸੀਅਤ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਬਹੁਤ ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ, ਕਿਉਂਕਿ ਪੰਜਾਬੀ ਸਿਨੇਮੇ ਨੂੰ ਲੀਹ ਤੇ ਲਿਆਉਣਾ ਔਰ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਔਰ ਲੋਕਾਂ ਤੱਕ ਪਹੁੰਚਾਉਣਾ, ਓਵਰਸੀਜ਼ ਫਿਲਮਾਂ ਨੂੰ ਲੈ ਕੇ ਜਾਣਾ, ਐਡੀਆਂ ਐਡੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਭਾਵੇਂ ਉਹ ਪ੍ਰੋਡਕਸ਼ਨ ਹੋਵੇ, ਹਰ ਤਰ੍ਹਾਂ ਦਾ ਕੰਮ ਜਿਹੜਾ ਉਹਨਾਂ ਨੇ ਆਪਣੇ ਮੋਢਿਆਂ ਤੇ ਚੱਕਿਆ ਹੋਇਆ ਔਰ Punjabi Industry ਦੇ ਵਿੱਚ ਇੱਕ ਵੱਡਾ ਨਾਮ ਉਹਨਾਂ ਨੇ ਸਥਾਪਿਤ ਕੀਤਾ। ਔਰ ਤੁਸੀਂ ਸਾਰੇ ਬਾਖੂਬੀ ਉਹਨਾਂ ਨੂੰ ਜਾਣਦੇ ਹੋ। ਉਹਨਾਂ ਦੇ ਬਣਾਏ ਹੋਏ ਸਿਨੇਮੇ ਵੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨੇ ਤੇ ਸਿਨੇਮੇ ਵੀ ਉਹਨਾਂ ਸ਼ਹਿਰਾਂ 'ਚ ਨੇ ਜਿੱਥੇ ਸਿਨੇਮੇ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੂਰ ਨੇ ਤੇ ਉਹਨਾਂ ਨੇ ਉੱਥੋਂ ਤੱਕ ਵੀ ਸਿਨੇਮਾ ਪਹੁੰਚਾਇਆ। ਸੋ ਬਹੁਤ ਸਾਰੀਆਂ ਗੱਲਾਂ, ਮੈਂ ਗੱਲ ਕਰ ਰਿਹਾ ਓਮ ਜੀ ਗਰੁੱਪ ਦੇ ਡਾਇਰੈਕਟਰ Munish Sahni ਸਾਹਿਬ ਦੀ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ ਤੇ ਫਿਰ ਕਰਦੇ ਹਾਂ ਦਿਲ ਦੀਆਂ ਗੱਲਾਂ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪਰਮ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਸਰ?
ਬਹੁਤ ਵਧੀਆ ਜੀ, thank you so much.
Sir ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਲਈ ਫਿਰਦੇ ਹੋ ਤੇ ਮਤਲਬ ਜਦੋਂ ਆਪਾਂ ਸਿਨੇਮੇ ਦਾ ਨਾਮ ਜ਼ੁਬਾਨ ਤੇ ਆਉਂਦਾ ਨਾ ਤੇ ਬੜੇ ਤਰ੍ਹਾਂ ਦੇ ਖਿਆਲ ਆਉਂਦੇ ਨੇ, ਪਰ ਜਦੋਂ ਇਹਦੇ ਅੰਦਰ ਜਾਂਦੇ ਤੇ ਜ਼ਿੰਮੇਵਾਰੀਆਂ ਦਾ ਐਡਾ ਤਗੜਾ ਪੰਡਾਲ ਆ ਵੀ ਸ਼ਾਇਦ ਉਹਦੇ ਵਿੱਚ ਵੜ ਗਏ ਤੇ ਫਿਰ ਸਮਝ ਨਹੀਂ ਆਉਂਦੀ ਕਿਹੜੀ ਚੀਜ਼ ਕਿੱਥੇ ਰੱਖਣੀ।
ਹੂੰ
ਤੁਸੀਂ ਇਹ ਸਾਰੀਆਂ ਚੀਜ਼ਾਂ ਕਦੋਂ ਤੋਂ ਕਰ ਰਹੇ ਹੋ ਔਰ ਇਹਨਾਂ ਦੇ ਵਿੱਚ ਵਿਚਰਦਿਆਂ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਔਰ ਹੁਣ ਸਫ਼ਰ ਕਿਹੋ ਜਿਹਾ?
ਪਹਿਲੇ ਤਾਂ thank you, ਆਪਾਂ ਅੱਜ ਗੱਲਾਂ ਬਾਤਾਂ ਕਰ ਰਹੇ ਹਾਂ, ਹੈ ਨਾ।
ਜੀ।
ਸੋ ਫਸਟ ਆਫ ਆਲ ਕੀ ਕਿ ਮੇਰੀ ਜਿਹੜੀ ਜਰਨੀ ਹੈ, ਉਹ ਜਰਨੀ ਮੇਰੀ ਸਟਾਰਟ ਹੋਈ ਸੀ ਦੋ ਹਜ਼ਾਰ ਸੱਤ ਤੋਂ।
ਜੀ।
ਮੇਰੀ ਪਹਿਲੀ ਫਿਲਮ ਸੀ om shanti ਓਮ।
ਜੀ।
ਸੋ om shanti ਓਮ ਵੀ because ਮੈਂ ਫਿਲਮ ਟ੍ਰੇਡ ਤੋਂ ਨਹੀਂ ਸੀ, ਮੇਰਾ ਕੋਈ ਹੋਰ ਬਿਜ਼ਨਸ ਸੀ, ਤੇ ਮੈਂ ਦੋ ਹਜ਼ਾਰ ਸੱਤ ਚ ਫਿਲਮ ਟ੍ਰੇਡ 'ਚ ਐਂਟਰ ਕੀਤਾ।
ਜੀ।
ਸੋ ਮੈਨੂੰ ਇਹ ਲੱਗਾ, ਮੈਨੂੰ ਬਹੁਤ ਐਕਸਾਈਟਿੰਗ ਫਿਲਮ ਲੱਗੀ, ਹੈ ਨਾ। ਸੋ ਮੇਰੀ ਮੀਟਿੰਗ ਹੋਈ Shah Rukh Khan ਨਾਲ, ਹੈ ਨਾ। ਸੋ ਉਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਫਿਲਮ ਤੁਹਾਨੂੰ ਕਿਉਂ ਦੇਈਏ?
ਅੱਛਾ।
ਸੋ ਫਿਰ ਮੈਂ ਉਹਨੂੰ ਆਪਣਾ ਬਿਜ਼ਨਸ ਪਲਾਨ ਸਮਝਾਇਆ ਕਿ ਯਾਰ ਇਹ ਫਿਲਮ ਮੈਨੂੰ ਦੇਣ ਦਾ ਤੁਹਾਨੂੰ ਆਹ ਬੈਨੀਫਿਟਸ ਹੋਣਗੇ, ਕਿ ਉਦੋਂ ਪੰਜਾਬ 'ਚ ਕੋਈ ਪੈਂਤੀ ਚਾਲੀ ਸਿਨੇਮਾ 'ਚ ਫਿਲਮ ਲੱਗਦੀ ਸੀ। ਮੈਂ ਕਿਹਾ ਯਾਰ ਅਸੀਂ ਇਹਨੂੰ ਬਹੁਤ ਮਲਟੀਪਲਾਈ ਕਰ ਸਕਦੇ ਹਾਂ। ਉਹ ਕਹਿੰਦਾ ਜੀ ਮਲਟੀਪਲਾਈ ਕਰਨ ਦੀ ਕਾਸਟ ਆਉਂਦੀ ਹੈ। ਮੈਂ ਕਿਹਾ ਕਾਸਟ ਵੀ ਤੁਸੀਂ ਬੇਅਰ ਨਹੀਂ ਕਰਨੀ, ਉਹ ਵੀ ਮੈਂ ਬੇਅਰ ਕਰਾਂਗਾ।
ਹੂੰ ਹੂੰ
ਸੋ ਉਹ ਪਹਿਲੀ ਫਿਲਮ ਸੀ ਜਿਹੜੀ ਪੰਜਾਬ 'ਚ ਜਦੋਂ ਪੈਂਤੀ ਚਾਲੀ ਸਿਨੇਮਾ 'ਚ ਲੱਗਦੀ ਸੀ, ਉਹ ਤਕਰੀਬਨ ਸੱਤਰ ਅੱਸੀ ਸਿਨੇਮਾ 'ਚ ਫਿਲਮ ਲੱਗੀ, ਫਿਲਮ ਬਲੌਕਬਸਟਰ ਹੋਈ, ਬੰਬੇ 'ਚ ਸਾਡੀ ਰੈਕਗਨਾਈਜੇਸ਼ਨ ਸ਼ੁਰੂ ਹੋ ਗਈ।
ਵਾਹ।
ਸੋ ਉਸ ਤੋਂ ਬਾਅਦ ਅਸੀਂ ਬਹੁਤ ਸਾਰੀਆਂ ਹਿੰਦੀ ਫਿਲਮਸ ਕੀਤੀਆਂ ਕਿ ਉਦੋਂ ਪੰਜਾਬੀ ਫਿਲਮਸ ਦਾ ਦੌਰ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਸੀ ਨਾ। ਦੋ ਹਜ਼ਾਰ ਬਾਰਾਂ ਤੇਰਾਂ ਤੋਂ ਫਿਰ ਜਦੋਂ ਸਾਨੂੰ ਇਹ ਲੱਗਾ ਕਿ ਹੁਣ ਪੰਜਾਬੀ ਸਿਨੇਮਾ 'ਚ ਕੁਆਲਿਟੀ ਫਿਲਮਸ ਬਣਨੀਆਂ ਸ਼ੁਰੂ ਹੋ ਗਈਆਂ ਨੇ, ਫਿਲਮਾਂ ਦਾ ਬਾਕਸ ਆਫਿਸ ਬਹੁਤ ਵੱਡਾ ਹੋ ਸਕਦਾ, then ਫਿਰ ਅਸੀਂ ਥੋੜ੍ਹੇ ਟਾਈਮ ਲਈ ਹਿੰਦੀ ਫਿਲਮਾਂ ਨੂੰ ਬ੍ਰੇਕ ਦੇ ਕੇ ਸੋ ਅਸੀਂ ਫੁੱਲੀ ਪੰਜਾਬੀ ਸਿਨੇਮਾ ਨੂੰ ਡੈਡੀਕੇਟਿਡ ਹੋ ਗਏ।
ਵਾਹ।
ਸੋ ਉੱਥੋਂ ਫਿਰ ਜਰਨੀ ਸਟਾਰਟ ਹੋਈ ਜੀ। ਸੋ ਫਿਰ ਬਸ ਉਸ ਤੋਂ ਬਾਅਦ you name any film.
ਬਿਲਕੁਲ ਚੱਲਦੇ ਰਹੀ, ਫਿਰ ਚੱਲਦੇ ਰਹੇ। ਚਾਹ ਲਓ, ਠੰਡੀ ਹੋ ਜਾਣੀ। ਸਿਆਲ 'ਚ ਸਭ ਤੋਂ ਵੱਧ ਕਹਿੰਦੇ ਨਾ ਸਾਡੇ ਪੰਜਾਬੀਆਂ ਦੇ ਪਰਿਵਾਰਾਂ 'ਚ ਸਿਰ ਦੁਖੇ ਤੇ ਚਾਹ, ਛਿੱਕਾਂ ਆਉਣ ਤੇ ਚਾਹ, ਥੱਕੇ ਆ ਤੇ ਚਾਹ, ਜੀ ਕਰਨ ਡਿਆ ਤੇ ਚਾਹ।
ਬਿਲਕੁਲ ਬਿਲਕੁਲ
ਚਾਹ ਦਾ ਇੰਨਾ ਕੁ ਚਾਹ ਆ ਨਾ, ਮੈਂ ਕਿਹਾ ਗੱਲਾਂ ਹੋਣੀਆਂ ਦੇ ਨਾਲ ਚਾਹ ਤਾਂ ਹੋਣੀ ਚਾਹੀਦੀ ਆ।
ਬਿਲਕੁਲ ਬਿਲਕੁਲ ਹੋਣੀ ਚਾਹੀਦੀ, ਬਿਲਕੁਲ
ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਜੀ, ਅਸੀਂ ਸੈਕਟਰ ਇਕਾਨਵੇਂ ਚਾਹ ਚੂਰੀ ਤੇ ਬੈਠੇ ਆ ਔਰ ਇਹਨਾਂ ਦੀ ਚਾਹ ਵੈਸੇ ਬੜੀ ਲਾਜਵਾਬ ਹੁੰਦੀ ਹੈ, ਹਨਾ।
ਬਿਲਕੁਲ ਹੁੰਦੀ ਜੀ, ਬਹੁਤ ਵਧੀਆ।
ਤੇ ਸਾਹਨੀ ਸਾਹਿਬ, ਮੈਨੂੰ ਇੱਕ ਚੀਜ਼ ਦੱਸੋ ਕਿ ਜਦੋਂ ਤੁਸੀਂ ਸ਼ੁਰੂ ਕੀਤਾ, ਸ਼ੁਰੂ ਸ਼ੁਰੂ ਦੇ ਵਿੱਚ ਨਾ ਬਹੁਤ ਸਾਰੇ ਚੈਲੰਜਸ ਹੁੰਦੇ ਨੇ ਔਰ ਮੇਰੇ ਖਿਆਲ ਜਦੋਂ ਬੰਦਾ ਫੀਲਡ 'ਚ ਨਵਾਂ ਆਉਂਦਾ ਨਾ, ਉਹਦੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਜਿਹਨਾਂ ਨੂੰ ਟੈਕਲ ਕਰਨਾ ਔਖਾ ਹੁੰਦਾ ਵਿਦਆਊਟ ਟੀਮ।
ਹੂੰ
ਜੇ ਤੁਹਾਡੇ ਕੋਲ ਟੀਮ ਵੀ ਹੋਵੇ ਲੇਕਿਨ ਤਜਰਬਾ ਨਹੀਂ ਹੁੰਦਾ ਉਦੋਂ, ਤੇ ਬਹੁਤ ਸਾਰੀਆਂ ਚੀਜ਼ਾਂ ਉੱਪਰ ਥੱਲੇ ਹੁੰਦੀਆਂ ਨੇ। ਤੁਸੀਂ ਉਸ ਚੀਜ਼ਾਂ ਨੂੰ ਦੇਖਿਆ ਔਰ ਮੈਨੇਜ ਕਿਵੇਂ ਕੀਤਾ, ਉਹ ਦੱਸਿਓ।
ਹੂੰ ਯਾਰ ਮੈਂ ਨਾ ਪਹਿਲੇ ਇੰਡਸਟਰੀ ਦੇ ਜਿਹੜੇ ਸੀ ਨਾ ਉਹ ਗੈਪਸ ਜਿਹੜੇ ਸੀ ਉਹ ਫਿਲ ਕੀਤੇ। ਸੋ ਮੈਨੂੰ ਇਹ ਲੱਗਾ ਕਿ ਆਪਾਂ ਸਿੰਘ ਵਰਸਸ ਕੌਰ ਦੀ ਜਿੱਦਾਂ ਹੁਣੇ ਗੱਲ ਕਰ ਰਹੇ ਸੀ, ਸੋ ਮੇਰੀ ਗਿੱਪੀ ਹੋਰਾਂ ਨਾਲੋਂ ਪਹਿਲੀ ਫਿਲਮ ਸੀ।
ਜੀ ਜੀ।
ਸੋ ਸਿੰਘ ਵਰਸਸ ਕੌਰ ਲਈ ਉਹਨਾਂ ਕੋਲ ਪੰਜਾਬ 'ਚ ਕੁਆਲਿਟੀ ਡਿਸਟ੍ਰੀਬਿਊਟਰ ਸੀਗਾ।
ਹੂੰ
ਮੈਂ ਉਹਨਾਂ ਨੂੰ ਅਪਰੋਚ ਕੀਤੀ ਕਿ ਯਾਰ ਮੈਨੂੰ ਫਿਲਮ ਤੁਸੀਂ ਪੰਜਾਬ ਤੋਂ ਬਾਹਰ ਦਿਓ। Then he said ਕਿ ਪੰਜਾਬ ਤੋਂ ਬਾਹਰ ਤਾਂ ਬਿਜ਼ਨਸ ਨਹੀਂ ਹੁੰਦਾ। ਮੈਂ ਕਿਹਾ ਜੀ ਅਸੀਂ ਕਰਾਂਗੇ।
ਹੂੰ
Then ਉਹਨਾਂ ਨੇ ਸਾਡੇ ਤੇ ਬਲੀਵ ਕੀਤਾ, ਅਸੀਂ ਉਹ ਫਿਲਮ ਨੂੰ ਪੰਜਾਬ ਤੋਂ ਬਾਹਰ ਦਿੱਲੀ, ਯੂਪੀ, ਰਾਜਸਥਾਨ, ਬੰਬੇ, ਉੱਥੇ ਫਿਲਮ ਨੂੰ ਉਹ ਕਾਈਂਡ ਆਫ ਪਹਿਲੀ ਫਿਲਮ ਹੀ ਸੀ ਕਿ ਜਿਹੜੀ ਪੰਜਾਬ ਤੋਂ ਬਾਹਰ ਪ੍ਰੋਪਰ ਰਿਲੀਜ਼ ਹੋਈ ਸੀ।
ਸੋ ਪੰਤਾਲੀ ਪੰਜਾਹ ਸਿਨੇਮੇ ਲੱਗੇ, ਉਹਦਾ ਬਿਜ਼ਨਸ ਹੋਇਆ। ਸੋ ਸਾਡਾ ਥੋੜਾ ਜਿਹਾ ਉਹ ਵੀ ਇੱਕ ਫਾਰਮੈਟ ਰਿਹਾ ਕਿ ਯਾਰ ਕੀ ਜੋ ਚੱਲ ਰਿਹਾ ਸਿਰਫ ਉਹ ਨਾ ਕਰੋ, ਹੈ ਨਾ, ਕੁਝ ਕੁਝ ਨਵਾਂ ਇਨੋਵੇਟਿਵ ਲੈ ਕੇ ਆਓ।
ਹੂੰ
ਔਰ ਉਹ ਅਸੀਂ I think film by film prove ਕੀਤਾ ਕਿ ਜਦੋਂ ਕੈਰੀ ਔਨ ਜੱਟਾ ਥ੍ਰੀ ਆਈ ਸੀ,
ਜੀ ਜੀ
ਸੋ ਲੋਕਾਂ ਨੂੰ ਸੌ ਕਰੋੜ ਦੀ ਗੱਲ ਇੱਕ ਜੋਕ ਲੱਗਦੀ ਸੀ, ਹੈ ਨਾ, ਬਟ ਇਵੈਂਚੁਅਲੀ ਉਹ ਉਹ ਪ੍ਰੋਡਕਟ, ਉਹ ਸਾਡੀ ਓਮ ਜੀ ਦੀ ਟੀਮ, ਹੰਬਲ ਦੀ ਟੀਮ, ਗਿੱਪੀ ਹੋਰੀ, ਸਾਡੀ ਪੂਰੀ ਟੀਮ, ਉਹ ਅਸੀਂ ਉਹ ਬੇਸਿਕਲੀ ਜਿਹੜਾ ਸਾਨੂੰ ਇੱਕ ਸੁਪਨਾ ਲੱਗਦਾ ਸੀ ਉਹ ਉਹ ਪੂਰਾ ਕੀਤਾ ਹੈ।
ਲੱਗਦੀ ਸੀ, ਹੂੰ ਉਹ ਪੂਰਾ ਕੀਤਾ,
ਉਹਦੇ ਲਈ ਅਸੀਂ ਅਠੱਤੀ ਕੰਟਰੀਜ਼ 'ਚ ਸਾਈਮਲਟੇਨੀਅਸਲੀ ਉਹ ਫਿਲਮ ਰਿਲੀਜ਼ ਕੀਤੀ, ਜਿਹੜੀ ਸਿਰਫ ਸੱਤ ਅੱਠ ਕੰਟਰੀਆਂ 'ਚ ਰਿਲੀਜ਼ ਹੁੰਦੀ ਸੀ।
ਰਿਲੀਜ਼ ਹੁੰਦੀ ਸੀ।
ਹਾਂਜੀ
ਅੱਛਾ, ਮੈਨੂੰ ਇਹ ਦੱਸੋ ਵੀ ਸਰ, ਜਦੋਂ ਆਪਾਂ ਓਵਰਸੀਜ਼ ਫਿਲਮ ਲੈ ਕੇ ਜਾਣੀ ਹੁੰਦੀ ਹੈ, ਇਹਦੇ ਵਾਸਤੇ ਤੁਹਾਡਾ ਹੋਲਡ ਚਾਹੀਦਾ, ਤੁਹਾਡੇ ਅੱਛੇ ਲਿੰਕਸ ਚਾਹੀਦੇ ਨੇ, ਕਿਉਂਕਿ ਫਿਲਮ ਡਿਸਟ੍ਰੀਬਿਊਟ ਕਰਨਾ ਔਰ ਲੋਕਾਂ ਤੱਕ ਪਹੁੰਚਾਉਣੀ, ਉਹਦੇ ਵਿੱਚ ਬਹੁਤ ਵੱਡੀ ਟੀਮ ਔਰ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ।
ਜੀ। ਹੂੰ ਹੂੰ ਹਾਂ
ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ ਜਦੋਂ ਇੱਕ ਫਿਲਮ ਡਿਸਟ੍ਰੀਬਿਊਟ ਕਰਨੀ ਹੁੰਦੀ ਹੈ? ਕਈ ਵਾਰੀ ਇੱਕ ਟਾਈਮ ਤੇ ਇੱਕ ਦੋ ਦਿਨ ਦੇ ਗੈਪ ਤੇ ਆਪਾਂ ਫਿਲਮਾਂ ਇਕੱਠੀਆਂ ਵੀ ਰਿਲੀਜ਼ ਹੁੰਦੀਆਂ ਨੇ ਤੇ ਤੁਹਾਡੀ ਟੀਮ ਕੋਲੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਦੋਂ ਕਿੰਨਾ ਕੁ ਪ੍ਰੈਸ਼ਰ ਹੁੰਦਾ ਟੀਮ ਤੇ?
ਹੂੰ ਹੂੰ ਨਹੀਂ, ਪ੍ਰੈਸ਼ਰ ਦੇਖੋ ਜੀ, ਮੈਨੂੰ ਲੱਗਦਾ ਕਿ ਹਰ ਇਨਸਾਨ ਦੀ ਲਾਈਫ 'ਚ ਦੋ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ, ਇੱਕ ਪੋਜ਼ਿਟਿਵ ਪ੍ਰੈਸ਼ਰ ਹੁੰਦਾ, ਇੱਕ ਨੈਗੇਟਿਵ ਪ੍ਰੈਸ਼ਰ ਹੁੰਦਾ।
ਨੈਗੇਟਿਵ ਹੁੰਦਾ ਜੀ।
ਸੋ ਪੋਜ਼ਿਟਿਵ ਪ੍ਰੈਸ਼ਰ ਤਾਂ ਹਮੇਸ਼ਾ ਲੈ ਕੇ ਤੁਸੀਂ ਡਿਲੀਵਰ ਕਰ ਸਕਦੇ ਹੋ।
ਜੀ।
ਸੋ ਅਸੀਂ ਵੀ ਉਹੀ ਕਰਦੇ ਕਿ ਸਾਡਾ ਇੰਡਸਟਰੀ 'ਚ ਕਿਸੇ ਹੋਰ ਨਾਲ ਕੰਪੀਟੀਸ਼ਨ ਨਹੀਂ ਹੁੰਦਾ, ਸਾਡਾ ਹਰ ਫਿਲਮ 'ਚ ਖੁਦ ਨਾਲ ਹੀ ਕੰਪੀਟੀਸ਼ਨ ਹੁੰਦਾ ਕਿ ਯਾਰ ਅਸੀਂ ਲਾਸਟ ਫਿਲਮ 'ਚ ਇੰਨੇ ਸਿਨੇਮਾ ਲਗਾਏ ਸੀ, ਇੱਦਾਂ ਦੀ ਮਾਰਕੀਟਿੰਗ ਕੀਤੀ ਸੀ, ਅਸੀਂ ਨੈਕਸਟ ਫਿਲਮ 'ਚ ਆਹ ਕਰਨਾ ਹੈ, ਨੈਕਸਟ ਫਿਲਮ ਦਾ ਬਿਜ਼ਨਸ ਜਿਹੜਾ ਸੀ ਉਹ ਪਿਛਲੀ ਫਿਲਮ ਦੇ ਬਿਜ਼ਨਸ ਤੋਂ ਕ੍ਰਾਸ ਕਰਨਾ।
ਹੂੰ
ਸੋ ਉਹ ਸਾਰੇ ਚੈਲੰਜਸ ਅਸੀਂ ਐਕਸੈਪਟ ਕਰਦੇ ਹਾਂ, then ਫਿਰ ਅਸੀਂ ਮਾਰਕੀਟ 'ਚ ਉਤਰਦੇ ਹਾਂ।
ਹੂੰ
ਸੋ ਉੱਦਾਂ ਹੀ ਸਾਡੀ ਪੂਰੀ ਟੀਮ ਹੈ ਜੀ, ਗਲੋਬਲੀ ਸਾਡੇ ਖੁਦ ਦੇ ਆਫਿਸਿਸ ਨੇ ਸਭ ਜਗ੍ਹਾ। ਸੋ ਉਹ ਟੀਮ ਵੀ ਸਾਡੀ ਬਹੁਤ ਐਨਰਜੈਟਿਕ ਟੀਮ ਹੈ, ਜਿਹੜੀ ਰੋਜ਼ ਨਵੇਂ-ਨਵੇਂ ਸਾਡੇ ਲਈ ਮਾਰਕੀਟਿੰਗ ਦੇ ਆਈਡੀਆਜ਼ ਲੈ ਕੇ ਆਉਂਦੀ ਹੈ। ਗਲੋਬਲੀ ਜਿੱਥੇ ਫਿਲਮਸ ਨਹੀਂ ਪਹੁੰਚਦੀਆਂ ਪੰਜਾਬੀ, ਅਸੀਂ ਟਰਾਈ ਕਰਦੇ ਹਾਂ ਉੱਥੇ ਫਿਲਮਸ ਪਹੁੰਚਣ।
ਹੂੰ
ਸੋ ਉਹ ਸਿਨੇਮਾ ਨੂੰ ਵੱਡਾ ਕਰਨ ਦਾ ਇੱਕ ਬਹੁਤ ਵੱਡਾ ਰੀਜ਼ਨ ਹੈ, ਉੱਦਾਂ ਹੀ ਸਿਨੇਮਾ ਵੱਡਾ ਹੋਏਗਾ।
ਵਾਹ। ਸਰ, ਜਦੋਂ ਤੁਸੀਂ ਕੋਈ ਫਿਲਮ ਦੇ ਸੈੱਟ ਤੇ ਜਾਂਦੇ ਹੋ ਔਰ ਚੀਜ਼ ਬਣਦੀ ਹੋਵੇ ਤਾਂ ਬੰਦੇ ਨੂੰ ਪਤਾ ਹੁੰਦਾ ਹਾਂ ਆਹ ਫਿਲਮ ਇੰਨੀ ਕੁ ਵਰਕ ਕਰੂਗੀ ਜਾਂ ਇਹਦੇ 'ਚ ਆਹ ਚੀਜ਼ਾਂ ਹੁੰਦੀਆਂ ਨੇ, ਇੱਕ ਆਪਣੇ ਬੰਦੇ ਦੇ ਮਨ ਦੇ ਅੰਦਰ ਵਲਵਲੇ ਚੱਲਦੇ ਰਹਿੰਦੇ ਨੇ।
ਹੂੰ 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 ਹੂੰ
ਜਦੋਂ ਫਿਲਮ ਬਣ ਕੇ ਤਿਆਰ ਹੋ ਜਾਂਦੀ ਹੈ, ਤੁਸੀਂ ਉਹਦਾ ਫਾਈਨਲ ਲੁੱਕ ਦੇਖਦੇ ਹੋ, ਉਸ ਤੋਂ ਬਾਅਦ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਇਸ ਫਿਲਮ ਨੂੰ ਲੈ ਕੇ ਇੱਕ ਪ੍ਰਮੋਸ਼ਨਲ ਟੂਰ ਜਿਹੜੇ ਸ਼ੁਰੂ ਹੁੰਦੇ ਨੇ, ਪ੍ਰਮੋਸ਼ਨ ਦਾ ਕਿੰਨਾ ਕੁ ਹੱਥ ਹੁੰਦਾ ਫਿਲਮ ਨੂੰ ਕਾਮਯਾਬ ਕਰਨ ਦੇ ਵਿੱਚ? ਔਰ ਇੱਕ ਹੁੰਦਾ ਕਿ ਜਿੱਦਾਂ ਹੁਣ ਪਿੱਛੇ ਜੇ ਕੁਝ ਫਿਲਮਾਂ ਸੀਗੀਆਂ ਜਿਹੜੀਆਂ ਸ਼ਹਿਰਾਂ 'ਚ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਪਰਸਨਲੀ ਗਏ ਜਦੋਂ ਗਿੱਪੀ ਬਾਈ ਹੋਣੀ, ਔਰ ਉਹ ਪ੍ਰਮੋਸ਼ਨ ਜ਼ਿਆਦਾ ਵਰਕ ਕਰਦੀ ਜਾਂ ਜਿਹੜੀ ਸ਼ਹਿਰ ਦੇ ਵਿੱਚ ਪ੍ਰਮੋਸ਼ਨ ਹੁੰਦੀ ਉਹ ਵਰਕ ਆ?
ਨਹੀਂ, ਪ੍ਰਮੋਸ਼ਨ ਦਾ ਮੈਨੂੰ ਲੱਗਦਾ ਜੀ ਤਿੰਨ ਸੌ ਸੱਠ ਡਿਗਰੀ ਹੋਣੀ ਚਾਹੀਦੀ ਆ।
ਹੂੰ
ਪ੍ਰਮੋਸ਼ਨ ਦਾ ਕੋਈ ਕੋਈ ਪੈਟ ਫਾਰਮੂਲਾ ਨਹੀਂ ਹੈ।
ਜੀ
ਪ੍ਰਮੋਸ਼ਨ ਦਾ ਇਹ ਹੈ ਕਿ ਤੁਸੀਂ ਆਪਣੇ ਪ੍ਰੋਡਕਟ ਦੀ ਰੀਚ ਕਰਨ ਲਈ ਆਡੀਅੰਸ ਨੂੰ ਅਵੇਅਰ ਕਿੰਨਾ ਕਰ ਲੈਂਦੇ ਹੋ।
ਜੀ।
ਔਰ ਦੂਸਰੀ ਗੱਲ ਮੈਨੂੰ ਇਹ ਲੱਗਦੀ ਕਿ ਪ੍ਰਮੋਸ਼ਨ ਕਰਨਾ ਓਨਾ ਹੀ ਇੰਪੋਰਟੈਂਟ ਔਰ ਓਨਾ ਕੁ ਹੀ ਜ਼ਰੂਰੀ ਕਰਮ ਹੈ ਜਿੰਨਾ ਫਿਲਮ ਬਣਾਉਣਾ ਹੈ।
Because ਤੁਸੀਂ ਚੀਜ਼ ਬਹੁਤ ਵਧੀਆ ਬਣਾ ਲਈ, ਤੁਸੀਂ ਆਪਣਾ ਮੈਸੇਜ ਲੋਕਾਂ ਤੱਕ ਕਨਵੇ ਹੀ ਨਹੀਂ ਕਰ ਪਾਏ, ਹੈਨਾ?
ਹੂੰ
ਤੇ ਉਹ ਤੁਸੀਂ ਕਿੱਦਾਂ ਐਕਸਪੈਕਟ ਕਰੋਗੇ ਕਿ ਲੋਕ ਉਹ ਉਹ ਫਿਲਮ ਨੂੰ ਦੇਖਣ ਲਈ ਸਿਨੇਮਾ 'ਚ ਆ ਜਾਣਗੇ?
ਆ ਜਾ
ਸੋ ਪ੍ਰਮੋਸ਼ਨ ਮੈਨੂੰ ਇਹ ਲੱਗਦਾ ਕਿ ਓਨੀ ਹੀ ਇੰਪੋਰਟੈਂਟ ਹੈ ਜਿੰਨੀ ਚੰਗੀ ਫਿਲਮ ਬਣਾਉਣਾ ਇੰਪੋਰਟੈਂਟ ਹੈ। ਸੋ ਉਹ ਯੂਜੂਅਲੀ ਆਪਾਂ ਬਹੁਤ ਸਾਰੀਆਂ ਫਿਲਮਾਂ 'ਚ ਉੱਥੇ ਲੈਕ ਵੀ ਕਰਦੇ ਹਾਂ ਤੇ ਬਹੁਤ ਸਾਰੀਆਂ ਫਿਲਮਾਂ ਦਾ ਉਹੀ ਇੱਕ ਪਲੱਸ ਪੁਆਇੰਟ ਵੀ ਹੁੰਦਾ।
ਜੀ, ਬਿਲਕੁਲ। ਅੱਛਾ ਸਰ, ਸਾਡੇ ਪੰਜਾਬੀ ਸਿਨੇਮਾ ਨੂੰ ਸਾਊਥ ਨਾਲ ਬੜਾ ਕੰਪੇਅਰ ਕੀਤਾ ਜਾਂਦਾ, ਪੰਜਾਬੀ ਫਿਲਮ ਸਾਊਥ ਦੇ ਮੁਕਾਬਲੇ ਜ਼ੀਰੋ ਆ, ਇਹਦਾ ਆ ਨਹੀਂ ਠੀਕ, ਇਹਦਾ ਆ ਨਹੀਂ ਠੀਕ, ਸਾਊਥ ਵਾਲੇ ਐਂ ਕਰਦੇ, ਸਾਊਥ ਵਾਲੇ ਐਂ ਕਰਦੇ।
ਹੂੰ ਹੂੰ
ਇਹ ਬੜੀਆਂ ਗੱਲਾਂ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ, ਆਪਾਂ ਸਿਨੇਮੇ 'ਚ ਜਾਂਦੇ ਉੱਥੇ ਵੀ ਲੋਕ ਓਨੇ ਪੰਜਾਬੀ ਫਿਲਮ ਲਈ ਨਹੀਂ ਹੁੰਦੇ ਜਿੰਨੇ ਬਾਲੀਵੁੱਡ ਵਾਲੀ ਜਾਂ ਸਾਊਥ ਦੀ ਕੋਈ ਫਿਲਮ ਲੱਗੀ ਹੋਵੇ ਤਾਂ ਰਸ਼ ਪੈ ਜਾਂਦਾ ਲੋਕਾਂ ਦਾ।
ਹੂੰ ਹੂੰ
ਉਹਦੇ ਪਿੱਛੇ ਕਾਰਨ ਕੀ ਮੰਨਦੇ ਹੋ, ਕਿਹਦਾ ਫੇਲੀਅਰ ਆਪਾਂ ਕਹਿ ਸਕਦੇ ਵੀ ਇਦਾਂ ਕਿਉਂ ਹੁੰਦਾ ਸਾਡੇ ਨਾਲ?
ਇਹ ਦੇਖੋ, ਉਹਦੇ ਲਈ ਜੋ ਮੇਰੀ ਮੇਰੀ ਸੈਂਸ ਕਹਿੰਦੀ ਜਾਂ ਮੇਰਾ ਪਰਸਨਲ ਓਪੀਨੀਅਨ ਆ, ਉਹ ਇਹ ਹੈ ਕਿ ਉਹਦੇ ਲਈ ਟ੍ਰੇਡ ਸਾਰੇ ਐਫਰਟ ਕਰਦਾ, ਐਕਟਰਸ ਐਫਰਟ ਕਰਦੇ ਨੇ, ਪ੍ਰੋਡਿਊਸਰਸ ਐਫਰਟ ਕਰਦੇ ਨੇ, ਜਿਹੜਾ ਲੈਕ ਹੈ ਉਹ ਆਡੀਅੰਸ ਦੇ ਐਂਡ ਤੋਂ ਹੈ।
ਹੂੰ
ਆਪਾਂ ਆਪਾਂ ਫੇਸਬੁੱਕ ਤੇ ਕੁਝ ਪਾ ਦੇਣਾ ਬਹੁਤ ਈਜ਼ੀ ਹੈ, ਬਟ ਮੈਂ ਉਹਨਾਂ ਲੋਕਾਂ ਨੂੰ ਕੁਐਸਚਨ ਕਰਨਾ ਚਾਹੁੰਦਾ ਕਿ ਯਾਰ ਜੇ ਸਾਊਥ ਦੀਆਂ ਫਿਲਮਾਂ ਦਾ ਬਿਜ਼ਨਸ ਹੁੰਦਾ, ਉਹਦਾ ਇੱਕ ਬਹੁਤ ਸਿੰਪਲ ਰੀਜ਼ਨ ਹੈ ਕਿ ਉਹਨਾਂ ਦਾ ਆਪਣੀ ਜਿਹੜੀ ਉਹਨਾਂ ਦੀ ਮਦਰ ਟੰਗ ਹੈ, ਉਹਨਾਂ ਨਾਲ ਪਿਆਰ ਇੰਨਾ ਕੁ ਜ਼ਿਆਦਾ ਹੈ ਕਿ ਜੇ ਕੋਈ ਹੋਰ ਲੈਂਗੁਏਜ ਦੀ ਫਿਲਮ ਲੱਗੀ ਹੈ, ਬਟ ਉਹਨਾਂ ਲਈ ਉਹ ਫਿਲਮ ਨੂੰ ਦੇਖਣਾ ਧਰਮ ਹੈ।
ਜੀ। ਹੂੰ ਹੂੰ
ਉਹ ਫਿਲਮ ਦੇਖਣ ਤੋਂ ਬਾਅਦ, ਮੈਂ ਨਹੀਂ ਕਹਿੰਦਾ ਫਲਾਪ, ਸਾਊਥ ਦੀਆਂ ਫਿਲਮਾਂ ਫਲਾਪ ਨਹੀਂ ਹੁੰਦੀਆਂ, ਬਹੁਤ ਸਾਰੀਆਂ ਹੁੰਦੀਆਂ ਨੇ, ਬਟ ਉਹਦੇ ਅੰਦਰ ਉਹ ਫਿਲਮਾਂ ਬਿਫੋਰ ਰਿਲੀਜ਼ ਕਦੀ ਫਲਾਪ ਨਹੀਂ ਹੋਈਆਂ ਜਾਂ ਉਹ ਫਿਲਮਾਂ ਕਦੀ ਫਰਾਈਡੇ ਨੂੰ ਫਲਾਪ ਨਹੀਂ ਹੋਈਆਂ।
ਹੁੰਦੀਆਂ ਨੇ, ਹੂੰ
ਉਹ ਫਿਲਮਾਂ ਸੈਟਰਡੇ ਸੰਡੇ ਔਨਵਰਡਸ ਫਲਾਪ ਹੁੰਦੀਆਂ ਨੇ। ਲੋਕ ਘਰੋਂ ਜਾਂਦੇ ਨੇ, ਉਹਨਾਂ ਨੂੰ ਲੱਗਦਾ ਕਿ ਯਾਰ ਕਿਸੇ ਦੇ ਪੈਸੇ, ਕਿਸੇ ਦੀ ਮਿਹਨਤ, ਕਿਸੇ ਦੇ ਐਫਰਟਸ ਲੱਗੇ ਹੋਏ ਨੇ, ਆਪਾਂ ਜਾ ਕੇ ਤਾਂ ਦੇਖ ਕੇ ਆਈਏ, ਫਿਰ ਆਪਣਾ ਓਪੀਨੀਅਨ ਦੇਈਏ।
ਹੂੰ
ਸੋ ਸਾਡੀ ਪੰਜਾਬੀ ਸਿਨੇਮੇ ਦੀ ਇਹ ਤਰਾਸਦੀ ਵੀ ਹੈ ਕਿ ਜਦੋਂ ਬਾਲੀਵੁੱਡ ਦੀ ਫਿਲਮ ਲੱਗੀ ਹੈ, ਹਾਲੀਵੁੱਡ ਦੀ ਫਿਲਮ ਲੱਗੀ ਹੈ ਤੇ ਪੰਜਾਬੀ ਫਿਲਮ ਲੱਗੀ ਹੈ, ਉਹ ਬੰਦਿਆਂ ਦਾ ਕੋਈ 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 ਪਹਿਲਾ ਸਟੈਪ ਇਹ ਨਹੀਂ ਹੁੰਦਾ ਕਿ ਨਹੀਂ ਯਾਰ ਅਸੀਂ ਪੰਜਾਬੀ ਹਾਂ, ਅਸੀਂ ਬੀਇੰਗ ਪੰਜਾਬੀ ਪਹਿਲੇ ਪੰਜਾਬੀ ਫਿਲਮ ਦੇਖਾਂਗੇ, ਫਿਰ ਅਸੀਂ, ਮੈਂ ਨਹੀਂ ਕਹਿੰਦਾ ਹਿੰਦੀ ਔਰ ਇੰਗਲਿਸ਼ ਫਿਲਮਾਂ ਨਾ ਦੇਖਣ, ਸਾਰੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ ਨੇ, ਸਿਨੇਮਾ ਤਾਂ ਹੀ ਵੱਡਾ ਹੁੰਦਾ ਹੈ ਨਾ।
ਹੂੰ
ਬਟ ਪ੍ਰੋਬਲਮ is only ਕਿ ਜਦੋਂ ਆਪਾਂ ਆਪਣੀ ਪੰਜਾਬੀ ਦੀ ਫਿਲਮ ਨੂੰ ਸੈਕੰਡਰੀ ਜਾਂ ਥਰਡ ਰੱਖ ਕੇ ਤੇ ਦੂਜੀ ਲੈਂਗੁਏਜ ਦੀ ਫਿਲਮ ਤੇ ਪਹਿਲੇ ਪੈਸਾ ਇਨਵੈਸਟ ਕਰ ਦਿੰਦੇ ਹਾਂ।
ਹੂੰ
ਸਾਊਥ ਦਾ ਬਿਜ਼ਨਸ ਹੋਣ ਦਾ ਰੀਜ਼ਨ ਉਹਨਾਂ ਦਾ ਆਪਣੀ ਲੈਂਗੁਏਜ ਨਾਲ ਪਿਆਰ ਹੈ, ਜਿਹੜਾ ਮੈਨੂੰ ਲੱਗਦਾ ਸ਼ਾਇਦ ਪੰਜਾਬੀ ਸਿਨੇਮਾ ਕਿਤੇ ਨਾ ਕਿਤੇ ਮਿਸਿੰਗ ਹੈ।
ਹੂੰ ਐਦਾਂ ਤੇ ਆਪਾਂ ਫਿਰ ਗੱਲ ਕਰ ਲਈਏ, ਮਲਿਆਲਮ ਸਿਨੇਮਾ ਉੱਦਾਂ ਬਹੁਤ ਛੋਟਾ, ਲੇਕਿਨ ਵੈਸੇ ਕੈਨਵਸ ਵਾਈਜ਼ ਵੇਖੀਏ ਤਾਂ ਬਹੁਤ ਵੱਡਾ।
ਹੂੰ ਹੰਡਰਡ ਪਰਸੈਂਟ ਵੱਡਾ ਜੀ, because ਉਹਨਾਂ ਨੇ ਆਪਣੀ ਰੀਚ ਨੂੰ, ਉਹਨਾਂ ਨੇ ਉਸ ਮਲਿਆਲਮ ਦਾ ਸਿਨੇਮਾ ਬਣਦਾ, ਪਰ ਉਹਨਾਂ ਨੇ ਸਾਊਥ ਦੀਆਂ ਸਾਰੀਆਂ ਲੈਂਗੁਏਜਿਸ ਤੇ ਹੌਲੀ ਹੌਲੀ ਕਬਜ਼ਾ ਕਰਨਾ ਸ਼ੁਰੂ ਕਰਤਾ।
ਹੂੰ
ਮਲਿਆਲਮ ਦੀਆਂ ਫਿਲਮਾਂ ਉਹਨਾਂ ਨੇ ਜਦੋਂ ਆ ਕੇ ਨਾਰਥ ਦੀ ਆਡੀਅੰਸ ਨੂੰ ਪ੍ਰੈਜ਼ੈਂਟ ਕੀਤੀਆਂ ਤੇ ਨਾਰਥ ਦੀ ਆਡੀਅੰਸ ਨੇ ਵੀ ਦੇਖੀਆਂ।
ਦੇਖ
ਸੋ ਅਸੀਂ ਵੀ ਉਹੀ ਚਾਹੁੰਦੇ ਹਾਂ ਕਿ ਯਾਰ ਜਿਹੜੀਆਂ ਪੰਜਾਬੀ ਫਿਲਮਾਂ ਨੇ ਉਹ ਅਸੀਂ ਵੱਡੀਆਂ ਤਾਂ ਹੀ ਕਰ ਪਾਵਾਂਗੇ ਜੇ ਐਟਲੀਸਟ ਆਪਾਂ ਆਪਣੀ ਹੋਮ ਗਰਾਊਂਡ ਤੇ ਪਹਿਲੇ ਸਟਰੋਂਗ ਹੋਵਾਂਗੇ।
ਅੱਛਾ ਸਰ, ਜਦੋਂ ਕੋਈ ਵੱਡੀ ਪੰਜਾਬੀ ਫਿਲਮ, ਜੇ ਆਪਾਂ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ, ਜੇ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕਰੀਏ, ਬਾਰਾਂ ਤੇਰਾਂ ਤੋਂ ਸ਼ੁਰੂ ਕਰੀਏ, ਉਦੋਂ ਸਿਨੇਮੇ ਦੇ ਵਿੱਚ ਪੰਜਾਬੀ ਫਿਲਮਾਂ ਬਹੁਤ ਘੱਟ ਹੁੰਦੀਆਂ ਸੀ, ਗਿਣਤੀ ਸੱਤ ਅੱਠ ਦਸ, ਦਸ ਵੀ ਮੈਂ ਸ਼ਾਇਦ ਜ਼ਿਆਦਾ ਕਹਿ ਦਿੱਤੀ ਆ, ਘੱਟ ਹੀ ਹੁੰਦੀ ਸੀ।
ਹੂੰ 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 ਹੂੰ
ਪਿਛਲੇ ਸਾਲ ਦੀ ਗੱਲ ਕਰੀਏ ਤੇ ਬਵੰਜਾ ਤੋਂ ਪਚਵੰਜਾ ਫਿਲਮਾਂ ਰਿਲੀਜ਼ ਹੋਈਆਂ ਨੇ I think.
ਹਾਂਜੀ ਹਾਂਜੀ।
ਇਸ ਸਾਲ ਦੀ ਜੇ ਗੱਲ ਕਰੀਏ ਤੇ ਪੰਤਾਲੀ ਫਿਲਮਾਂ ਰਿਲੀਜ਼ ਹੋਈਆਂ ਨੇ, ਉਹਦੇ ਚੋਂ ਹਿੱਟ ਕਿੰਨੀਆਂ ਰਹੀਆਂ ਨੇ? ਤੁਹਾਡੇ ਹਿਸਾਬ ਨਾਲ ਹਿੱਟ ਫਿਲਮ ਕਿਹਨੂੰ ਕਿਹਾ ਜਾਂਦਾ?
ਯਾਰ, ਹਿੱਟ ਫਿਲਮ ਦੇ ਮੇਰੇ ਤਰੀਕੇ ਨਾਲ, ਵੈਸੇ ਤਾਂ ਸਾਰਿਆਂ ਦਾ ਤਰੀਕਾ ਸੇਮ ਹੀ ਹੈ ਕਿ ਦੋ ਹੀ ਦੋ ਹੀ ਨਜ਼ਰੀਏ ਨੇ। ਇੱਕ ਤਾਂ ਫਿਲਮ ਬਾਕਸ ਆਫਿਸ ਕਰੇ, ਪ੍ਰੋਡਿਊਸਰ ਦਾ ਪੈਸਾ ਪੂਰਾ ਹੋਏ, ਤੇ ਦੂਜਾ ਆਡੀਅੰਸ ਉਹ ਫਿਲਮ ਨੂੰ ਪਸੰਦ ਕਰੇ। ਸੋ ਜੇ ਇਕੱਲੇ ਪੈਸੇ ਵੀ ਪੂਰੇ ਹੋ ਗਏ ਤਾਂ ਆਡੀਅੰਸ ਨੇ ਪਸੰਦ ਨਹੀਂ ਕੀਤਾ, ਤੇ ਮੇਰੇ ਹਿਸਾਬ ਨਾਲ ਉਹ ਫਿਲਮ ਕਮਰਸ਼ੀਅਲੀ ਹਿੱਟ ਤੇ ਕਹਿ ਸਕਦੇ ਹਾਂ ਕਿ ਕਮਰਸ਼ੀਅਲੀ ਹਿੱਟ ਹੋ ਗਈ, ਬਟ ਉਹ ਆਡੀਅੰਸ ਉੱਥੇ ਜੇ ਤੁਹਾਡੀ ਉਹ ਫਿਲਮ ਦੇ ਬਾਕਸ ਆਫਿਸ ਹੋਣ ਦੇ ਬਾਵਜੂਦ ਵੀ ਸੈਟੀਸਫਾਈ ਨਹੀਂ ਹੈ, ਤੇ ਮੇਰੇ ਨਜ਼ਰ 'ਚ ਉਹ ਹਿੱਟ ਫਿਲਮ ਨਹੀਂ ਹੈ।
ਹੂੰ
ਹਿੱਟ ਫਿਲਮ ਉਹੀ ਹੈ ਜਿਹਦੇ ਪੈਸੇ ਵੀ ਪੂਰੇ ਹੋਣ ਤੇ ਲੋਕ ਉਹਨੂੰ ਪਸੰਦ ਵੀ ਕਰਨ।
ਸਰ, ਜਿੱਦਾਂ ਬਾਲੀਵੁੱਡ ਵਾਲੇ ਆਪਣੀਆਂ ਬਹੁਤ ਸਾਰੀਆਂ ਪੁਰਾਣੀਆਂ ਫਿਲਮਾਂ ਨੂੰ ਰੀ ਰਿਲੀਜ਼ ਕਰਦੇ ਨੇ ਸਿਨੇਮਾ 'ਚ, ਕੀ Punjabi Industry ਦੀਆਂ ਕੁਝ ਐਸੀਆਂ ਫਿਲਮਾਂ ਹੈ ਜਿਨ੍ਹਾਂ ਨੂੰ ਕਦੀ ਤੁਹਾਡੇ ਐਂਗਲ ਤੋਂ ਸੋਚਿਆ ਗਿਆ ਹੋਵੇ ਵੀ ਅੱਛਾ ਆਹ ਫਿਲਮ ਰੀ ਰਿਲੀਜ਼ ਵੀ ਹੋ ਸਕਦੀ ਆ, ਇਹਨੂੰ ਦੇਰ ਬਾਅਦ ਲੋਕ ਦੇਖਣਾ ਚਾਹੁੰਦੇ ਨੇ, ਜਾਂ ਉਸ ਫਿਲਮ ਦਾ ਰੀਕ੍ਰੀਏਸ਼ਨ ਹੋ ਕੇ ਉਹਨੂੰ ਦੁਬਾਰਾ ਨਵੇਂ ਪਾਰਟ ਦੇ ਤੌਰ ਤੇ ਬਣਾ ਕੇ ਉਹਨੂੰ ਰਿਲੀਜ਼ ਕੀਤਾ ਜਾਣਾ ਹੋਵੇ, ਕੁਝ ਇਦਾਂ ਦੀ ਪਲੈਨਿੰਗ ਹੈਗੀ ਆਉਣ ਵਾਲੇ ਸਮੇਂ 'ਚ?
ਹਾਂਜੀ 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 ਹਾਂਜੀ, ਬਿਲਕੁਲ ਹੈਗੀ ਹੈ ਜੀ, ਬਟ ਉਹ ਅਨਫੋਰਚੂਨੇਟਲੀ ਕੁਝ ਫਿਲਮਾਂ ਰਿਲੀਜ਼ ਵੀ ਹੋਈਆਂ ਸੀ, ਲੌਂਗ ਦਾ ਲਿਸ਼ਕਾਰਾ, ਚੰਨ ਪਰਦੇਸੀ, ਇਹ ਫਿਲਮਾਂ ਰਿਲੀਜ਼ ਹੋਈਆਂ, ਜਿਊਣਾ ਮੋੜ ਹੋਈ ਸੀ, ਬਟ ਉਹ ਲੋਕ ਅਗੇਨ ਉਹੀ ਹੈ ਕਿ ਲੋਕਾਂ ਨੇ ਉਹ ਕੋਈ ਇਨੀਸ਼ੀਏਟਿਵ ਲਿਆ ਨਹੀਂ।
ਜੀ।
ਨਾਓ ਅਸੀਂ ਹੁਣ ਸੋਚ ਰਹੇ ਹਾਂ ਕੁਝ, ਜਿੱਦਾਂ ਮੇਰੀ one of the favourite film ਹੈ, ਮੈਂ ਪ੍ਰੋਡਿਊਸ ਕੀਤੀ ਸੀ, ਉਹ ਨੈਸ਼ਨਲ ਅਵਾਰਡ ਮਿਲਿਆ ਸੀ, ਹਰਜੀਤਾ।
ਜੀ।
ਹਰਜੀਤਾ ਜਿਸ ਟਾਈਮ ਤੇ ਆਈ ਸੀ ਦੋ ਹਜ਼ਾਰ ਅਠਾਰਾਂ ਚ ਆਈ ਸੀਗੀ, ਹਨਾ, ਸੋ ਉਹ ਕਮਰਸ਼ੀਅਲੀ ਬਹੁਤ ਸਕਸੈਸਫੁਲ ਫਿਲਮ ਨਹੀਂ ਸੀ, ਪਰ ਉਹ ਫਿਲਮ ਬਹੁਤ ਵਧੀਆ।
ਜੀ। ਹੂੰ
ਸੋ ਸਾਨੂੰ ਅਸੀਂ ਉਹ ਫਿਲਮ ਤੇ ਹੁਣ ਵਰਕ ਕਰ ਰਹੇ ਹਾਂ ਕਿ ਉਹ ਫਿਲਮ ਨੂੰ ਅਸੀਂ ਰੀ ਰਿਲੀਜ਼ ਕਰੀਏ with proper marketing and promotion. Maybe ਕਿਧਰੇ ਉਹ ਵੀ ਇੱਕ ਫੇਲਿਅਰ ਹੋ ਸਕਦਾ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ, ਫਿਲਮ ਰਿਲੀਜ਼ ਹੋ ਜਾਂਦਾ।
ਹੂੰ
ਸੋ ਨਾਓ ਅਸੀਂ ਉਹ ਫਿਲਮ ਦੀ ਪਲੈਨਿੰਗ ਕਰ ਰਹੇ ਹਾਂ ਆਉਣ ਵਾਲੇ ਟਾਈਮ 'ਚ।
ਇਹ ਇਹ ਮੇਰਾ ਇੱਕ ਸਵਾਲ ਸੀਗਾ, ਹੁਣ ਮੈਂ ਇਹਨੂੰ ਨਵੇਂ ਤਰੀਕੇ ਨਾਲ ਪੁੱਛੂੰਗਾ। ਮੈਂ ਪੁੱਛਣ ਹੀ ਲੱਗਾ ਕਿ ਮਨੀਸ਼ ਭਾਈ ਦੀਆਂ ਆਪਣੀਆਂ ਪਰਸਨਲ ਕੁਝ ਚੁਣਿੰਦਾ ਫਿਲਮਾਂ ਦੇ ਵਿੱਚੋਂ, ਆਪਣੀਆਂ ਹੀ ਕ੍ਰੀਏਟ ਕੀਤੀਆਂ ਫਿਲਮਾਂ ਚੋਂ ਫੇਵਰੇਟ ਫਿਲਮ ਕਿਹੜੀ ਹੈ? ਇੱਕ ਤੁਸੀਂ ਦੱਸਤੀ ਹਰਜੀਤਾ, ਦੂਸਰੀ ਕਿਹੜੀ ਹੈ?
ਹਾਂਜੀ ਹਾਂਜੀ, ਬਹੁਤ ਸਾਰੀਆਂ ਫਿਲਮਾਂ ਨੇ ਜੀ, ਜਿੱਦਾਂ ਮਸਤਾਨੇ ਮੇਰੀ ਬਹੁਤ ਫੇਵਰੇਟ ਹੈ।
ਵਾਹ
ਸੋ ਕਿਉਂਕਿ ਉਹ ਐਜ਼ ਅ ਫਿਲਮ ਔਰ ਐਜ਼ ਏ ਨਵੀਂ ਲੀਕ ਸੀ ਸਿਨੇਮਾ 'ਚ, ਹੈ ਨਾ, ਸੋ ਉਹ ਬਹੁਤ ਫਿਲਮਾਂ ਮਤਲਬ ਬਹੁਤ ਪਸੰਦ ਫਿਲਮ।
ਜੀ ਜੀ,
ਵਾਰਨਿੰਗ ਮੇਰੀ one of the favourite film ਹੈ ਐਜ਼ ਅ ਫਿਲਮ, ਹੈ ਨਾ।
ਵਾਹ,
ਸੋ ਇਦਾਂ ਦੀ ਬਹੁਤ ਲੰਬੀ ਲਿਸਟ ਹੈ ਫਿਲਮਾਂ ਦੀ।
ਅੱਛਾ ਜੀ।
ਹਾਂਜੀ,
ਅੱਛਾ, ਜਦੋਂ ਸਾਹਨੀ ਸਾਹਿਬ ਤੁਸੀਂ ਤੁਹਾਡੇ ਕੋਲ ਥੋੜਾ ਜਿਹਾ ਸਮਾਂ ਹੁੰਦਾ ਫ੍ਰੀ ਰਹਿਣ ਦਾ, ਉਸ ਸਮੇਂ ਦੇ ਵਿੱਚ ਦੇਖੋ ਤੁਹਾਡਾ ਬਿਜ਼ਨਸ ਇੱਕ ਅੱਡ ਜਗ੍ਹਾ ਹੈ, ਲੇਕਿਨ ਜਦੋਂ ਤੁਹਾਡੇ ਕੋਲ ਫ੍ਰੀ ਹੁੰਦਾ ਸਮਾਂ ਉਦੋਂ ਕੀ ਕਰਨਾ ਪਸੰਦ ਕਰਦੇ ਹੋ, ਜਾਂ ਇਹੀ ਚੇਟਕ ਹੁੰਦੀ ਯਾਰ ਇੱਕ ਆਹ ਨਵਾਂ ਆਈਡੀਆ ਇਹਨੂੰ ਐ ਨਾ ਕਰਕੇ ਦੇਖ ਲਈਏ, ਇਦਾਂ ਵੀ ਹੁੰਦਾ?
ਮੋਸਟਲੀ ਇਦਾਂ ਹੀ ਹੁੰਦਾ ਜੀ, because ਅਸੀਂ ਸਾਰੀ ਫੈਮਿਲੀ ਸੇਮ ਟ੍ਰੇਡ 'ਚ ਆ। ਮੇਰਾ ਬੇਟਾ ਮੇਰੇ ਨਾਲ ਹੈ, ਮੇਰੀ ਬੇਟੀ ਮੇਰੇ ਨਾਲ, ਤੋ ਸਾਡਾ ਤਾਂ ਮੇਨਲੀ ਲੰਚ, ਬ੍ਰੇਕਫਾਸਟ, ਡਿਨਰ ਦਾ ਟੇਬਲ ਜਿੱਥੇ ਵੀ ਹੋਏਗਾ, ਸਿਰਫ ਫਿਲਮਾਂ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ ਇੱਕ ਹੁੰਦਾ ਸੀ ਪੁਰਾਣਾ ਸਮਾਂ ਹੁੰਦਾ ਸੀ, ਪਰਿਵਾਰ ਇਕੱਠਾ ਹੋ ਕੇ ਬਹਿੰਦਾ ਸੀ ਨਾ, ਉਹ ਫਿਲਮਾਂ ਦੇਖਦੇ ਹੁੰਦੇ ਸੀ ਤੇ ਬੁਰਕੀ ਇੱਥੇ ਅੜ ਜਾਂਦੀ ਸੀ ਜਦੋਂ ਅਸੀਂ ਜੀ ਸਿਨੇਮੇ ਤੇ ਫਿਲਮਾਂ ਦੇਖਦੇ ਹਨਾ।
ਹਾਂ ਹਾਂ
ਮੇਰੇ ਖਿਆਲ ਢਾਈ ਘੰਟੇ ਵਾਲੀ ਫਿਲਮ ਚਾਰ ਘੰਟੇ 'ਚ ਖਤਮ ਹੁੰਦੀ ਸੀ ਔਰ ਤਾਂ ਵੀ ਅਸੀਂ ਵੇਖਦੇ ਸੀ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂਜੀ
ਮੇਰੇ ਖਿਆਲ ਸਬਰ ਬੜਾ ਹੁੰਦਾ ਸੀ ਲੋਕਾਂ 'ਚ ਉਦੋਂ, ਜਿਹੜਾ ਹੁਣ ਬਹੁਤ ਘੱਟ ਗਿਆ। ਪਰ ਜਦੋਂ ਤੁਸੀਂ ਟੇਬਲ ਤੇ ਇਦਾਂ ਕਦੀ ਇਦਾਂ ਹੋਇਆ ਵੀ ਪਰਿਵਾਰ ਦੇ ਚਾਰ ਜੀ ਬੈਠੇ ਨੇ ਔਰ ਕਈ ਵਾਰੀ ਹੁੰਦਾ ਨਾ ਯਾਰ ਅੱਛਾ ਹਾਂ ਆਹ ਆਈਡੀਆ ਬਹੁਤ ਅੱਛਾ, ਬੇਟੇ ਵੱਲੋਂ ਜਾਂ ਬੇਟੀ ਵੱਲੋਂ ਕੋਈ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਲਿਆ ਗਿਆ ਹੋਵੇ ਜਿਹੜਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇ ਤੇ ਉੱਤੇ ਤੁਸੀਂ ਕੰਮ ਕੀਤਾ ਹੋਵੇ?
ਹਾਂਜੀ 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 ਸਾਡਾ ਅਸੀਂ ਸਾਡਾ ਜਿਹੜਾ ਫੈਮਿਲੀ ਗਰੁੱਪ ਬਣਿਆ ਹੁੰਦਾ ਸੀ, ਉਹਦੇ 'ਚ ਹਮੇਸ਼ਾ ਮਤਲਬ ਐਵਰੀ ਐਵਰੀ ਮਿੰਟ ਕੁਛ ਨਾ ਕੁਛ ਪਾਉਂਦੇ ਰਹਿੰਦੇ ਆ ਕਿ ਆਹ ਟਾਈਟਲ ਬੜਾ ਵਧੀਆ ਲੱਗ ਰਿਹਾ, ਆਹ ਲਾਈਨ ਬੜੀ ਵਧੀਆ ਲੱਗ ਰਹੀ ਹੈ, ਇਹਨੂੰ ਇੱਦਾਂ ਕਰਨਾ ਚਾਹੀਦਾ।
ਅੱਛਾ,
ਸੋ ਅਸੀਂ ਹਮੇਸ਼ਾ ਔਨ ਰਹਿੰਦੇ ਉਸ ਡਿਸਕਸ਼ਨ ਤੇ।
ਕੀ ਬਾਤ ਹੈ। ਤੇ ਜਦੋਂ ਟੂਰ ਬਣਾਉਂਦੇ ਹੋ, ਕਿਤੇ ਘੁੰਮਣ ਜਾਂਦੇ ਹੋ, ਉਦੋਂ ਫਿਰ ਉੱਥੇ ਵੀ ਕੋਈ ਨਾ ਨਵੇਂ ਆਈਡੀਏ ਫੁੱਟਦੇ ਹੋਣਗੇ?
ਹਾਂ, ਮੈਨੂੰ ਮੈਂ ਸਾਡਾ ਇਹ ਤਰੀਕਾ ਹੀ ਹੈ ਜੀ। ਅਸੀਂ ਪਿੱਛੇ ਦਿੱਲੀ ਗਏ ਸੀ, ਕੋਈ ਕੰਮ ਸੀਗਾ, ਤੇ ਉਹ ਅਸੀਂ ਪੁਰਾਣੀ ਦਿੱਲੀ ਕਿਸੇ ਨੂੰ ਮਿਲਣਾ ਸੀ।
ਹੂੰ ਹੂੰ
ਉਹ ਪੁਰਾਣੀ ਦਿੱਲੀ ਦੇਖ ਕੇ ਮੈਨੂੰ ਨਾ ਮਾਹੌਲ ਇਦਾਂ ਦਾ ਲੱਗਿਆ, ਮੈਂ ਕਿਹਾ ਯਾਰ ਆਹ ਫਾਰਮੈਟ ਦੇ ਨਾ ਪੰਜਾਬੀ ਫਿਲਮ ਕੋਈ ਲਵ ਸਟੋਰੀ ਆਏ ਤਾਂ ਬਹੁਤ ਚੱਲੂਗੀ।
ਹੂੰ ਆ ਅੱਛਾ ਜੀ,
ਉੱਥੋਂ ਮੈਂ ਕਿਸੇ ਰਾਈਟਰ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਆਹ ਫੋਟੋਆਂ ਦੇਖ ਆ ਜਾਮਾ ਮਸਜਿਦ ਦੀ, ਉਹਦੇ ਇਹਦੇ ਤੇ ਕੁਝ ਲਿਖਣਾ ਸ਼ੁਰੂ ਕਰ।
ਹਾਏ ਹਾਏ,
ਸੋ ਉਹ ਮਾਈਂਡ ਹਮੇਸ਼ਾ ਉੱਦਾਂ ਹੀ ਐਕਟਿਵ ਰਹਿੰਦਾ।
ਉਦਾਂ ਹੀ ਐਕਟਿਵ ਰਹਿੰਦਾ।
ਹੂੰ
ਅੱਛਾ ਸਰ, ਹੁਣ ਜਿੱਦਾਂ ਆਪਾਂ ਜੇ ਦੋ ਹਜ਼ਾਰ ਛੱਬੀ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਫਿਲਮਾਂ ਔਨ ਬੋਰਡ ਨੇ ਔਰ ਬਹੁਤ ਸਾਰੀਆਂ ਫਿਲਮਾਂ ਰਿਲੀਜ਼ਿੰਗ ਤੇ ਨੇ।
ਜੀ
O T T ਦਾ ਇੱਕ ਜ਼ਮਾਨਾ ਚੱਲਿਆ, ਸਿਨੇਮਾ ਟੂ O T T।
ਜੀ ਜੀ ਜੀ
ਦੇਖੋ, ਸਿਨੇਮੇ ਦੀ ਆਪਣੀ ਜਗ੍ਹਾ, O T T ਦੀ ਆਪਣੀ ਜਗ੍ਹਾ।
ਬਿਲਕੁਲ।
ਤੁਹਾਡੇ ਹਿਸਾਬ ਨਾਲ ਜਦੋਂ ਤੁਸੀਂ ਸਿਨੇਮੇ ਲਈ ਫਿਲਮ ਬਣਾਉਂਦੇ ਹੋ ਉਦੋਂ ਕਿਸ ਤਰ੍ਹਾਂ ਦਾ ਤੁਹਾਡਾ ਪ੍ਰੈਕਟੀਕਲ ਕੰਮ ਹੁੰਦਾ, ਔਰ ਜਦੋਂ ਤੁਸੀਂ O T T ਲਈ ਬਣਾਉਂਦੇ ਹੋ ਉਦੋਂ ਤੁਸੀਂ ਪ੍ਰੈਕਟੀਕਲ ਕਿਵੇਂ ਵਿਚਰਦੇ ਹੋ?
ਦੇਖੋ, ਬੈਸਟ ਪਾਰਟ ਇਹੀ ਹੈ ਕਿ ਤੁਸੀਂ ਨਾ ਜਿਹੜੇ ਦੋ ਕੰਟੈਂਟ ਨੇ ਉਹਨਾਂ ਨੂੰ ਸੈਪਰੇਟ ਸੈਪਰੇਟ ਹੀ ਡੀਲ ਕਰੋ।
ਹੂੰ
ਸੋ ਜਦੋਂ ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਨਾ ਫਿਲਮ ਨੂੰ ਲੈ ਕੇ ਕਿ ਯਾਰ ਮੇਰੀ ਮੇਰੀ ਫਿਲਮ ਦੀ ਆਡੀਅੰਸ ਕਿਹੜੀ ਹੈ, ਹੈ ਨਾ, ਤਾਂ ਉਹ I don't think ਕਿ ਤੁਸੀਂ ਰਾਈਟ ਪ੍ਰੋਡਕਟ ਬਣਾ ਪਾਉਂਦੇ ਹੋ।
ਹੂੰ ਹੂੰ
ਸੋ ਅਸੀਂ ਹੁਣ ਥੋੜਾ ਜਿਹਾ ਇਸ ਚੀਜ਼ ਨੂੰ ਬਹੁਤ ਫੋਕਸਡ ਹੋ ਕੇ O T T ਤੇ ਅਸੀਂ ਕਰ ਰਹੇ ਹਾਂ ਕਿ ਯਾਰ ਪੰਜਾਬ ਦੀ ਆਡੀਅੰਸ ਓਰੀਜਨਲ ਫਿਲਮਸ ਦੇਖਣਾ ਚਾਹੁੰਦੀ ਹੈ, ਬਟ ਉਹਨਾਂ ਕੋਲ ਐਕਚੁਅਲੀ ਓਰੀਜਨਲ ਫਿਲਮਸ ਦੇਖਣ ਲਈ ਹੈ ਨਹੀਂ ਆ।
ਜੀ ਹੂੰ ਹੂੰ
ਉਹ ਜਾਂਦੇ ਨੇ, ਫਿਰ ਫਿਰ ਇਵੈਂਚੁਅਲੀ ਉਹੀ ਹੈ, ਫਿਰ ਉਹ Amazon, Netflix ਤੇ ਜਿਹੜਾ ਉਹਨਾਂ ਨੂੰ ਕੋਈ ਹੋਰ ਕਿਸੇ ਲੈਂਗੁਏਜ ਦਾ ਕੰਟੈਂਟ ਨਜ਼ਰ ਆਉਂਦਾ, ਉਹ ਦੇਖਣਾ ਸ਼ੁਰੂ ਕਰ ਦਿੰਦੇ ਨੇ।
ਹੂੰ
ਸੋ ਦੋ ਹਜ਼ਾਰ ਛੱਬੀ ਸਾਡੇ ਲਈ ਸਾਡਾ ਮਾਸਟਰ ਪਲਾਨ ਇਹੀ ਹੈ ਕਿ ਅਸੀਂ ਡਿਜੀਟਲ ਦੀ ਦੁਨੀਆ 'ਚ ਇੱਕ ਰੈਵੋਲੂਸ਼ਨ ਲੈ ਕੇ ਆਈਏ ਥਰੂ ਥਰੂ ਬਹੁਤ ਡਿਫਰੈਂਟ ਕੰਟੈਂਟ।
ਹਾਏ ਹਾਏ, ਤੁਸੀਂ ਛੱਬੀ ਚ ਪਹਿਲੀ ਫਿਲਮ ਲੈ ਕੇ ਆ ਰਹੇ ਹੋ।
ਛੱਬੀ 'ਚ ਪਹਿਲੀ ਫਿਲਮ ਲੈ ਕੇ ਆਏ ਜੋ ਸਾਡੀ ਖੁਸ਼ਕਿਸਮਤੀ ਉਸ ਫਿਲਮ ਦੇ ਤੁਸੀਂ ਐਕਟਰ ਵੀ ਹੋ।
ਇਹ ਤਾਂ ਮੇਰੀ ਖੁਸ਼ਕਿਸਮਤੀ ਸਰ, ਇਹਦੇ ਲਈ ਤਾਂ ਮੈਂ ਥੈਂਕਫੁਲ ਹਾਂ ਤੁਹਾਡਾ ਕਿ ਤੁਹਾਡੀ ਉਸ ਫਿਲਮ ਦਾ ਮੈਂ ਹਿੱਸਾ ਹਾਂ।
ਨਹੀਂ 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 ਨਹੀਂ, ਅਰੇ ਨਹੀਂ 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 ਨਹੀਂ, thank you so much.
ਔਰ ਉਹ ਉਹ ਜਦੋਂ ਸਰ ਉਹ ਪਲਾਨ ਹੋਈ ਉਹ ਕਿੱਦਾਂ, ਕਿਉਂਕਿ ਸਮੀਪ ਭਾਜੀ ਤੋਂ ਥੋੜੇ ਦਿਨ ਪਹਿਲਾਂ ਮੈਂ ਕਿਤੇ ਕੁਝ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖ ਰਿਹਾ ਸੀ, ਉਹਦੇ ਵਿੱਚ ਇਹ ਗੱਲ ਜ਼ਿਕਰ ਕੀਤਾ ਗਿਆ ਹੈ ਕਿ ਸਮੀਪ ਕੰਗ ਜਿਹੜੇ ਨੇ ਉਹ ਸਕਸੈਸਫੁਲ ਡਾਇਰੈਕਟਰ ਕਿਉਂ ਨੇ।
ਉਹਨਾਂ ਤੇ ਜਦੋਂ ਉਹਨਾਂ ਦਾ ਸਟਰਗਲ ਟਾਈਮ ਸੀ, ਉਹਨਾਂ ਨੇ ਉਦੋਂ ਵੀ ਆਪਣਾ ਜਿਹੜਾ ਜ਼ੋਨਰ ਹੈ ਉਹੀ ਰੱਖਿਆ।
ਹੂੰ ਹਾਂ,
ਜਦੋਂ ਸਕਸੈਸ ਹੋਏ, ਉਹਨਾਂ ਨੇ ਆਪਣਾ ਜ਼ੋਨਰ ਉਹੀ ਰੱਖਿਆ। ਉਹਨਾਂ ਨੇ ਨਹੀਂ ਵੀ ਮੈਂ ਕੈਰੀ ਔਨ ਜੱਟਾ ਚੋਂ ਨਿਕਲ ਕੇ ਜੱਟ ਜੇਮਸ ਬੌਂਡ 'ਚ ਵੜ ਜਾ। ਉਹਨਾਂ ਨੇ ਆਪਣਾ ਜ਼ੋਨਰ ਉਹੀ ਰੱਖਿਆ, ਚਾਹੇ ਉਹਨਾਂ ਦੀਆਂ ਫਿਲਮਾਂ ਸਕਸੈਸ ਹੋਈਆਂ, ਇੱਕ ਦੋ ਨਹੀਂ ਵੀ ਹੋਈਆਂ, ਪਰ ਉਹਨਾਂ ਨੇ ਆਪਣਾ ਹੌਸਲਾ ਤੇ ਆਪਣਾ ਜਿਹੜਾ ਠੰਡੇ ਘਰਾਟੇ ਵਾਲਾ ਸੁਭਾਅ ਆ, ਉਹ ਨਹੀਂ ਛੱਡਿਆ। ਤੇ ਮੇਰੇ ਖਿਆਲ ਅੱਜ ਤਾਂ ਹੀ ਸ਼ਾਇਦ ਉਹ ਸਕਸੈਸਫੁਲ ਡਾਇਰੈਕਟਰ ਨੇ।
ਬਿਲਕੁਲ ਬਿਲਕੁਲ ਹੰਡਰਡ ਪਰਸੈਂਟ। ਉਹ ਬਹੁਤ ਫੋਕਸਡ ਨੇ, ਫੋਕਸਡ ਵੀ ਨੇ, ਔਰ ਮੈਨੂੰ ਇਹ ਲੱਗਦਾ ਕਿ ਉਹ ਡਾਇਰੈਕਟਰ ਤੇ ਨੋ ਡਾਊਟ ਕਿ ਆਊਟਸਟੈਂਡਿੰਗ ਡਾਇਰੈਕਟਰ ਨੇ, ਬਟ ਉਹ ਉਹ ਇਨਸਾਨ ਇੰਨੇ ਵਧੀਆ ਨੇ ਕਿ ਤੁਹਾਡਾ ਮਤਲਬ ਤੁਹਾਨੂੰ ਇਹ ਲੱਗਦਾ ਕਿ ਯਾਰ ਮੈਂ ਇਹਨਾਂ ਨਾਲ ਫਿਲਮ ਕਰ ਰਿਹਾ, ਇਹ ਫਿਲਮ ਖਤਮ ਹੋ ਗਈ, ਹੈਨਾ?
ਹੂੰ ਹੂੰ ਹਾਂ,
ਨਹੀਂ ਤਾਂ ਯੂਜੂਅਲੀ ਪ੍ਰੋਡਿਊਸਰ ਤੇ ਪ੍ਰੈਸ਼ਰ ਹੁੰਦਾ ਜਲਦੀ ਖਤਮ ਹੋਵੇ।
ਜਲਦੀ ਖਤਮ ਹੋਵੇ।
ਸਾਨੂੰ ਇਹ ਲੱਗਦਾ ਯਾਰ ਇਹਨੇ ਤੇ ਚਾਰ ਦਿਨ ਜ਼ਿਆਦਾ ਲੱਗ ਜਾਣ, ਘੱਟੋ ਘੱਟ ਚਾਰ ਦਿਨ ਦਾ ਸਾਥ ਹੋਰ ਹੋਏਗਾ। ਮਤਲਬ ਉਹ ਇੰਨੇ ਵਧੀਆ ਇਨਸਾਨ ਨੇ।
ਪੋਜ਼ਿਟਿਵ ਨੇ, ਬੜੀ ਨੇਕ ਰੂਹ ਆ।
ਹਾਂ
ਔਰ ਮੇਰੇ ਖਿਆਲ ਉਹਨਾਂ ਦੀ ਪੂਰੀ ਫੈਮਿਲੀ ਆ ਨਾ ਜਿਹੜੀ, ਜਿੱਦਾਂ ਤੁਹਾਡੀ ਫੈਮਿਲੀ ਇਸ ਫੀਲਡ 'ਚ ਆ, ਉਹਨਾਂ ਦੀ ਫੈਮਿਲੀ ਵੀ ਫੀਲਡ 'ਚ ਆ, ਔਰ ਉਹ ਬੜਾ ਧਿਆਨ ਰੱਖਦੇ ਇੱਕ ਦੂਜੇ ਦਾ ਸੈੱਟ ਤੇ, ਹਨਾ?
ਜੀ, ਬਿਲਕੁਲ ਬਿਲਕੁਲ ਏਦਾਂ ਹੀ ਜੀ। ਹਾਂਜੀ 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 ਹਾਂਜੀ
ਔਰ ਮੇਰੇ ਖਿਆਲ ਆਪਣੇ Punjabi Industry ਦੀ ਜੇ ਗੱਲ ਕਰੀਏ ਤੇ ਸਭ ਤੋਂ ਕੂਲ ਨੇਚਰ ਵਾਲੇ ਡਾਇਰੈਕਟਰ ਸਮੀਪ ਕੰਗ ਭਾਈ ਨੇ।
ਯੈਸ ਯੈਸ ਬਿਲਕੁਲ
ਮੇਰੇ ਖਿਆਲ ਕਦੀ ਵੀ ਉਹਨਾਂ ਨੂੰ ਕਾਹਲੀ ਨਹੀਂ ਹੁੰਦੀ ਵੀ ਫਟਾਫਟ ਇਹ ਲਗਾਓ, ਉਹ ਲਗਾਓ, ਨਾ ਨਾ ਕਰਦੇ ਆ। ਉਹਨਾਂ ਦਾ ਜੈਸਚਰ ਅੱਛਾ।
ਬਿਲਕੁਲ ਬਿਲਕੁਲ ਬਿਲਕੁਲ।
ਤੁਹਾਡੇ ਨਾਲ ਰਹਿਣ ਵਾਲੇ ਬੰਦੇ ਆਲਵੇਜ਼ ਸਾਰੇ ਠੰਡੇ ਸੁਭਾਅ ਵਾਲੇ ਹੀ ਆ, ਵਧੀਆ ਬੰਦੇ ਨੇ, ਸਹੀ ਗੱਲ।
ਨਹੀਂ ਨਹੀਂ, ਸਾਰੇ ਸਾਰੇ ਵਧੀਆ ਬੰਦੇ ਨੇ ਜੀ ਬਸ।
ਅੱਛਾ ਸਰ, ਜਦੋਂ ਤੁਹਾਡੇ ਤੇ ਜਵਾਨੀ ਸੀ, ਜਦੋਂ ਤੁਹਾਡਾ ਸਕੂਲ ਟਾਈਮ ਜਾਂ ਕਾਲਜ ਟਾਈਮ, ਹਰੇਕ ਬੰਦੇ ਦੇ ਜਵਾਨੀ 'ਚ ਸੁਪਨੇ ਹੁੰਦੇ ਵੀ ਮੈਂ ਆਹ ਕਰਨਾ, ਤੁਹਾਡਾ ਇਹ ਕਲੀਅਰ ਸੀਗਾ? ਔਰ ਤੁਸੀਂ ਇਹ ਜਿਹੜਾ ਗਰੁੱਪ ਹੈ ਤੁਹਾਡਾ ਓਮ ਜੀ ਗਰੁੱਪ, ਇਹ ਨਾਮ ਕਿੱਦਾਂ ਆਇਆ ਔਰ ਇਹਨੂੰ ਵੱਡਾ ਕਿਵੇਂ ਕੀਤਾ, ਉਹ ਉਹਦੇ ਬਾਰੇ ਜਾਨਣਾ ਚਾਹੂੰ।
ਹਾਂਜੀ, ਬੇਸਿਕਲੀ ਓਮ ਜੀ ਜਿਹੜਾ ਉਹ ਮੇਰੇ ਫਾਦਰ ਸਾਹਿਬ ਦਾ ਨਾਮ ਹੈ ਜੀ, ਮਿਸਟਰ ਓਮ ਸਾਹਨੀ, ਉਹਨਾਂ ਦਾ ਨਾਮ ਸੀਗਾ।
ਅੱਛਾ ਜੀ,
ਸੋ ਅਸੀਂ ਉਹਨਾਂ ਦੀ ਉਹ ਐਕਸਪਾਇਰ ਹੋਏ ਸੀ ਦੋ ਹਜ਼ਾਰ ਸੱਤ 'ਚ।
ਅੱਛਾ ਜੀ,
ਸੋ ਉਹਨਾਂ ਦੇ ਨਾਮ ਤੋਂ ਬਾਅਦ ਸਾਨੂੰ ਲੱਗਾ ਕਿ ਓਮ ਫਿਲਮਸ 'ਚ ਰਿਸਪੈਕਟ ਘੱਟ ਲੱਗਦੀ ਆ, ਸੋ ਅਸੀਂ ਜੀ ਲਾਇਆ।
ਅੱਛਾ,
ਸੇ ਜੇ ਅਸੀਂ ਜੇ ਜੀ ਜੇ ਜਦੋਂ ਅਸੀਂ ਜੇ ਆਈ ਲਾਇਆ ਤੇ ਜੇ ਆਈ ਲੱਗਦਾ ਸੀ ਯਾਰ ਬਹੁਤ ਲੋਕਲ ਜਿਹਾ ਨਾਮ ਹੈ ਕੋਈ।
ਲੋਕਲ ਜਾਣਾ, ਸਹੀ ਗੱਲ ਹੈ।
ਫਿਰ ਅਸੀਂ ਉਹਨੂੰ ਜੇ ਡਬਲ ਈ ਕਰਤਾ, ਥੋੜਾ ਕ੍ਰੀਏਟਿਵ ਵੀ ਹੋ ਗਿਆ ਤੇ ਰਿਸਪੈਕਟਫੁਲ ਵੀ ਹੋ ਗਿਆ।
ਹਾਂ, ਉਹ ਬੜਾ ਸੋਹਣਾ ਜਿਹੜਾ ਤੁਸੀਂ ਬਣਵਾਇਆ ਕ੍ਰੀਏਟਿਵ ਜਿਹੜਾ, ਉਹ ਵੇਖਣ 'ਚ ਵੀ ਸੋਹਣਾ ਔਰ ਅਟਰੈਕਟਿਵ ਤੇ ਪਲੱਸ ਪੋਜ਼ਿਟਿਵ ਲੱਗਦਾ।
ਹਾਂਜੀ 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 ਹਾਂਜੀ। ਸੋ ਇਹ ਮੇਰੇ ਫਾਦਰ ਸਾਹਿਬ ਦਾ ਨਾਮ ਹੈ ਜੀ, ਉਹਨਾਂ ਦੇ ਨਾਮ ਤੋਂ ਇਹ ਕੰਪਨੀ ਹੈ।
ਤੇ ਸਕੂਲ ਟਾਈਮ ਜਾਂ ਜਿਹੜਾ ਤੁਹਾਡਾ ਕਾਲਜ ਟਾਈਮ ਸੀ, ਤੁਹਾਡੇ ਫਾਦਰ ਸਾਹਿਬ ਨਾਲ ਕਦੀ ਤੁਹਾਡੀ ਡਿਸਕਸ਼ਨ ਹੁੰਦੀ ਸੀ ਬਿਜ਼ਨਸ ਨੂੰ ਲੈ ਕੇ ਜਾਂ ਕਦੀ ਮੌਕਾ ਮਿਲਦਾ ਸੀ, ਕਿਹੋ ਜਿਹੀ ਗੱਲਬਾਤ ਹੁੰਦੀ ਹੁੰਦੀ ਸੀ?
ਨਹੀਂ, ਇਹ ਦੇਖੋ, ਇਹ ਵਾਲੇ ਟ੍ਰੇਡ ਤਾਂ ਮੈਂ ਐਕਸੀਡੈਂਟਲੀ ਆਇਆ because ਇਹ ਮੇਰਾ ਫੀਲਡ ਨਹੀਂ ਸੀ।
ਅੱਛਾ
ਮੇਰਾ ਜਿਹੜਾ ਕੈਰੀਅਰ ਸਟਾਰਟ ਹੋਇਆ ਸੀ ਆਟੋਮੋਬਾਈਲ ਤੋਂ ਹੋਇਆ ਸੀ।
ਅੱਛਾ
ਤੇ ਇਹ ਮੇਰੇ ਫਾਦਰ ਦੀ ਡੈਥ ਤੋਂ ਬਾਅਦ ਹੀ, ਮਤਲਬ ਉਹਨਾਂ ਦੇ ਐਕਚੁਅਲੀ ਜਦੋਂ ਦੋ ਹਜ਼ਾਰ ਸੱਤ ਨਵੰਬਰ ਦੋ ਹਜ਼ਾਰ ਸੱਤ ਚ om shanti om ਰਿਲੀਜ਼ ਹੋਈ ਹੈ, ਤਾਂ ਉਦੋਂ ਮੇਰੇ ਫਾਦਰ ਨਾਲ ਉਹ ਕਾਈਂਡ ਆਫ ਮੇਰੀ ਪਹਿਲੀ ਫਿਲਮ ਹੀ ਸੀਗੀ।
ਜੀ,
ਮੈਂ ਥੋੜਾ ਥੋੜਾ ਉਹਨਾਂ ਨਾਲ ਸ਼ੁਰੂ ਕੀਤਾ ਸੀ, ਹੈ ਨਾ।
ਅੱਛਾ ਜੀ, ਸ਼ੁਰੂ ਕੀਤਾ
ਸੋ ਦੋ ਹਜ਼ਾਰ ਸੱਤ ਚ ਫਿਲਮ ਰਿਲੀਜ਼ ਹੋਈ ਹੈ ਤੇ ਮਾਰਚ ਦੋ ਹਜ਼ਾਰ ਅੱਠ ਚ ਐਕਸਪਾਇਰ ਹੋਏ ਨੇ।
ਸੋ ਉਹ ਮਤਲਬ ਉਹ ਪੰਜ ਛੇ ਮਹੀਨੇ ਦਾ ਇੱਕ ਸਿਰਫ ਸਾਡੇ ਇਕੱਠਿਆਂ ਕੋਲ ਇੱਕ ਟਾਈਮ ਸੀਗਾ।
ਔਰ ਉਹ ਦੇਖ ਕੇ ਗਏ ਨੇ ਤੁਹਾਡੀ ਸਕਸੈਸ, ਕਹਿ ਲਓ ਕਿ ਉਹ ਬਾਲੀਵੁੱਡ ਦੀ ਫਿਲਮ ਔਰ ਉਹ ਵੀ ਪਹਿਲੀ।
ਹਾਂਜੀ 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 ਹਾਂਜੀ
ਤੇ ਹੁਣ ਬੰਬੇ ਵਾਲੇ ਪਾਸੇ ਨੂੰ ਕਿੰਨਾ ਕੁ ਉਹ ਹੈਗਾ ਕਿ ਉਹਨੂੰ ਅਜੇ ਬ੍ਰੇਕ ਤੇ ਰੱਖਿਆ?
ਨਹੀਂ ਨਹੀਂ ਉਹ ਬਹੁਤ ਜੀ, ਅਸੀਂ ਇੰਟਰਨੈਸ਼ਨਲੀ ਤੇ ਮੈਨੂੰ ਲੱਗਦਾ ਕਿ ਦੋ ਹਜ਼ਾਰ ਚੌਵੀ ਪੱਚੀ ਦੀ ਸਾਰੀਆਂ ਵੱਡੀਆਂ ਫਿਲਮਾਂ ਇੰਟਰਨੈਸ਼ਨਲੀ ਅਸੀਂ ਰਿਲੀਜ਼ ਕੀਤੀਆਂ, ਸਪੈਸ਼ਲੀ ਕੈਨੇਡਾ।
ਕੈਨੇਡਾ।
ਮਤਲਬ ਇਸਤਰੀ ਅਸੀਂ ਰਿਲੀਜ਼ ਕੀਤੀ ਹੈ, ਸਿਕੰਦਰ ਅਸੀਂ ਰਿਲੀਜ਼ ਕੀਤੀ ਹੈ, ਮਤਲਬ ਜੂਨੇ ਹਾਊਸਫੁੱਲ ਅਸੀਂ ਰਿਲੀਜ਼ ਕੀਤੀ ਸੀ ਹੁਣ।
ਅੱਛਾ, ਵਾਹ।
ਹਾਂਜੀ, ਸੋ ਬਹੁਤ ਫਿਲਮਾਂ ਰਿਲੀਜ਼ ਕੀਤੀਆਂ ਨੇ, ਮੁੰਜਿਆ ਕੀਤੀ ਸੀ, ਬੇਬੀ ਜੌਨ ਕੀਤੀ ਸੀ, ਸੋ ਬਹੁਤ ਬਹੁਤ ਸਾਰੀਆਂ ਫਿਲਮਸ ਕੀਤੀਆਂ
ਤੁਹਾਡਾ ਸਾਰੇ ਕਲਾਕਾਰਾਂ ਨਾਲ ਬੜਾ ਪਿਆਰ ਆ ਔਰ ਰਿਸ਼ਤੇਦਾਰ ਸਾਰਿਆਂ ਦੇ ਹੀ ਹੁੰਦੇ ਨੇ, ਤੁਹਾਡੇ ਵੀ ਹੋਣਗੇ।
ਜੀ। ਜੀ।
ਮਤਲਬ ਦੇਖੋ, ਬਿਜ਼ਨਸ ਇੱਕ ਅੱਡ ਆ ਔਰ ਰਿਸ਼ਤੇਦਾਰੀ ਵਾਲਾ ਪਿਆਰ ਔਰ ਹਾਸਾ ਮਜ਼ਾਕ ਤਾਂ ਸਾਰਿਆਂ ਨਾਲ ਹੀ ਹੁੰਦਾ। ਤੁਹਾਨੂੰ ਵੀ ਕਦੀ ਤੁਹਾਡੇ ਸਾਲਾ ਸਾਹਿਬ ਹੁਣੀ ਜਾਂ ਤੁਹਾਡੀ ਫੈਮਿਲੀ ਚੋਂ ਕਹਿਣਾ, ਸਾਡੀ ਤੇ ਸਾਰਿਆਂ ਨਾਲ ਬਹਿਣੀ ਖਲੋਣੀ ਆ, ਸਾਨੂੰ ਵੀ ਕਦੀ ਮਿਲਾਇਓ।
ਹੂੰ ਨਹੀਂ, ਉਹ ਜਿਹੜਾ ਮਿਲਾਇਆ ਦਾ ਪਤਾ ਨਹੀਂ, ਮਿਲਾਣਾ ਨਹੀਂ। ਸੋ ਸੋ
ਅੱਛਾ, ਮੈਂ ਇੱਕ ਪੁੱਛਣਾ ਚਾਹੁੰਦਾ ਸਰ, ਇਹ ਤੁਹਾਡੇ ਲਈ ਥੋੜਾ ਜਿਹਾ ਟਫ ਹੋਊਗਾ, ਲੇਕਿਨ ਮੈਂ ਚਾਹੁੰਦਾ ਕਿ ਇਹਦਾ ਜਵਾਬ ਜ਼ਰੂਰ ਦਿਓ। ਜਿੰਨੇ ਆਰਟਿਸਟ ਹੈ ਤੁਹਾਡੀ ਬਹੁਤ ਰਿਸਪੈਕਟ ਕਰਦੇ, ਤੁਹਾਡਾ ਸਾਰਿਆਂ ਨਾਲ ਪਿਆਰ ਆ, ਪਹਿਲੀ ਬੈਲ ਤੇ ਫੋਨ ਕੌਣ ਚੁੱਕਦਾ ਕਿ ਸਾਰੇ ਪਹਿਲੀ ਬੈਲ ਤੇ ਚੁੱਕਦੇ?
ਨਹੀਂ, ਸਾਰੇ ਹੀ ਨਹੀਂ ਜੀ, ਐਦਾਂ ਕੁਝ ਨਹੀਂ ਹੈ, because ਮੇਰੇ ਮੇਰੇ ਲਈ ਕੀ ਹੈਗਾ ਕਿ ਮੈਂ ਬਿਜ਼ਨਸ ਨੂੰ ਬਹੁਤ ਸੈਕੰਡਰੀ ਰੱਖਿਆ ਹੈ ਨਾ। ਸੋ ਮੇਰੇ ਮੇਰੇ ਬਹੁਤ ਸਾਰੇ ਇਦਾਂ ਦੇ ਆਰਟਿਸਟ ਨੇ ਜਿਨ੍ਹਾਂ ਨਾਲ ਮਤਲਬ ਉਹ ਕੰਮ ਅੱਜ ਹੈਗਾ ਜਾਂ ਨਹੀਂ ਹੈਗਾ, ਜਾਂ ਉਹ ਇਦਾਂ ਦਾ ਕਦੀ ਕਦੀ ਵੀ ਨਹੀਂ ਹੋਇਆ ਕਿ, ਬਟ ਉਹ ਸਾਰਿਆਂ ਨੂੰ ਮੈਨੂੰ ਮੈਨੂੰ ਸਾਰਿਆਂ ਬਾਰੇ ਔਰ ਸਾਰਿਆਂ ਨੂੰ ਮੇਰੇ ਬਾਰੇ ਇਹ ਪਤਾ ਕਿ ਯਾਰ ਜੇ ਸਾਨੂੰ ਕੋਈ ਜੈਨੂਇਨ ਐਡਵਾਈਸ ਜਾਂ ਓਪੀਨੀਅਨ ਚਾਹੀਦੀ ਹੈ ਤਾਂ ਮੈਨੂੰ ਜਾਂ ਉਹਨਾਂ ਨੂੰ, ਤੇ ਅਸੀਂ ਇੱਕ ਦੂਜੇ ਨੂੰ ਕਦੀ ਵੀ ਬੇਫਿਕਰ ਹੋ ਕੇ ਫੋਨ ਕਰ ਸਕਦੇ ਹਾਂ।
ਰਿਸ਼ਤਾ ਤੁਹਾਡੇ ਲਈ ਬਹੁਤ ਅਹਿਮ, ਫੋਨ ਕਰ ਸਕਦੇ।
ਹਾਂਜੀ।
ਅੱਛਾ, ਤੁਹਾਡੀ ਫੈਮਿਲੀ 'ਚ ਤੁਹਾਨੂੰ ਸਰਪ੍ਰਾਈਜ਼ ਮਿਲਦੇ ਹੋਣਗੇ ਕਦੀ ਕਦੀ, ਆਰਟਿਸਟਾਂ ਵੱਲੋਂ ਵੀ ਕੁਝ ਸਰਪ੍ਰਾਈਜ਼ ਆਉਂਦੇ ਹੋਣਗੇ।
ਹੂੰ
ਤੁਹਾਡੀ ਲਾਈਫ 'ਚ ਤੁਹਾਡੇ ਬਰਥਡੇ ਤੇ ਜਾਂ ਕਿਸੇ ਸਪੈਸ਼ਲ ਓਕੇਜ਼ਨ ਤੇ ਤੁਹਾਨੂੰ ਸਭ ਤੋਂ ਪਿਆਰਾ ਸਰਪ੍ਰਾਈਜ਼ ਕਿਹਦੇ ਵੱਲੋਂ ਮਿਲਿਆ?
ਨਹੀਂ, ਪਰ ਦੇਖੋ, ਪਿਆਰਾ ਸਰਪ੍ਰਾਈਜ਼ ਜਿਹੜਾ ਨਾ, ਉਹ ਮੈਨੂੰ ਇਹ ਲੱਗਦਾ ਕਿ ਸਿਰਫ ਇਹ ਹੁੰਦਾ ਕਿ ਜੇ ਤੁਹਾਨੂੰ ਦਿਲੋਂ ਕਿਸੇ ਨੇ ਵਿਸ਼ ਵੀ ਕਰਤੀ ਨਾ, ਤੇ ਉਹ ਸਰਪ੍ਰਾਈਜ਼ ਹੀ ਆ, ਉਹਨੂੰ I don't think ਕਿ ਕਿਸੇ।
ਉਹ ਪਿਆਰੀ ਹੈ। ਹੂੰ ਹਾਂ, ਮੈਟੀਰੀਅਲਿਸਟਿਕ ਚੀਜ਼ਾਂ ਤਾਂ ਮੈਟਰ ਨਹੀਂ ਕਰਦੀਆਂ।
ਹਾਂਜੀ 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 ਸੋ ਉਹ ਮੈਨੂੰ ਲੱਗਦਾ ਕਿ ਉਹ ਉਹ ਸਾਰਿਆਂ ਵੱਲੋਂ ਦਿਲੋਂ ਦੁਆਵਾਂ ਆਉਂਦੀਆਂ ਨੇ, ਸੋ ਇਸ ਕਰਕੇ ਉਹ ਮੇਰੇ ਲਈ ਸਭ ਕੁਝ ਸਪੈਸ਼ਲ ਆ।
ਹੂੰ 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 ਵਾਹ, ਕੀ ਬਾਤ ਹੈ। ਭਾਈ ਨੇ ਕਿਸੇ ਨੂੰ ਨਾਰਾਜ਼ ਨਹੀਂ ਕਰਨਾ। ਵੇਖੋ ਭਾਈ, ਇੰਨਾ ਸਮਾਂ ਹੋ ਗਿਆ, ਸਾਰੇ ਹੀ ਬੜਾ ਪਿਆਰ। ਔਰ ਇਹ ਗੱਲ ਸੱਚੀ ਹੈ, ਇਹ ਭਾਵੇਂ ਆਫ the camera ਕਰ ਲਓ ਚਾਹੇ ਔਨ the camera ਗੱਲ ਕਰ ਲਓ, ਪਿਆਰ ਸਾਰਿਆਂ ਨਾਲ ਹੀ ਆ ਔਰ ਤਾਂ ਹੀ ਮੇਰੇ ਖਿਆਲ ਸਾਡੀ ਇੰਡਸਟਰੀ ਗਰੋ ਕਰਾਏ। ਔਰ ਸਰ, ਤੁਸੀਂ ਹੁਣ ਜੇ ਛੱਬੀ ਦੀ ਆਪਾਂ ਗੱਲ ਕਰੀਏ, ਮੋਢਿਆਂ ਤੇ ਕਾਫੀ ਵੱਡੀ ਜ਼ਿੰਮੇਵਾਰੀ ਹੈ ਐਰਕਾਂ, ਕਿਉਂਕਿ ਫਿਲਮਾਂ ਬਹੁਤ ਸਾਰੀਆਂ ਨੇ, ਲੇਕਿਨ ਕੀ ਕੁਝ ਪਲਾਨਸ ਨੇ, ਫਿਊਚਰ ਪਲਾਨਸ ਕੀ ਨੇ, ਹੋਰ ਕਿੱਦਾਂ ਆਪਾਂ ਪੰਜਾਬੀ ਸਿਨੇਮਾ ਨੂੰ ਵਾਈਡਲੀ ਦਿਖਾ ਸਕਦੇ ਲੋਕਾਂ ਨੂੰ ਔਰ ਕੀ ਕੁਝ ਬੈਸਟ ਆਪਣੇ ਵੱਲੋਂ ਐਲੀਮੈਂਟਸ ਦੇ ਸਕਦੇ?
ਜੀ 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 ਬੈਸਟ ਐਲੀਮੈਂਟ ਤੇ ਦੇਖੋ ਜੀ, ਪਹਿਲੇ ਤਾਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਰਲ ਕੇ, ਸਾਰੀ ਇੰਡਸਟਰੀ ਕੋਸ਼ਿਸ਼ ਕਰ ਰਹੀ ਹੈ ਕਿ ਵਧੀਆ ਫਿਲਮਾਂ ਬਣਾਈਏ, ਹੈ ਨਾ, ਕਿ ਲੋਕ ਅਗਰ ਕੋਈ ਤੁਹਾਡੇ ਤੇ ਦੋ ਢਾਈ ਸੌ ਰੁਪਏ ਇਨਵੈਸਟ ਕਰੇ ਤਾਂ ਉਹ ਐਟਲੀਸਟ ਹੈਪੀਨੈਸ ਲੈ ਕੇ ਘਰ ਜਾਏ ਕਿ ਯਾਰ ਮੇਰਾ ਤਿੰਨ ਚਾਰ ਘੰਟੇ ਲੱਗੇ ਸੀ, ਮੇਰੇ ਪੈਸੇ ਲੱਗੇ ਸੀ, ਤਾਂ ਮੈਨੂੰ ਵੈਲਿਊ ਆਫ ਮਨੀ ਮਿਲੀ।
ਹੂੰ ਹੂੰ ਜੀ ਹੂੰ
ਪਹਿਲਾਂ ਉਹ ਚੀਜ਼ ਹੈ। ਉਸ ਤੋਂ ਬਾਅਦ ਕਮਰਸ਼ੀਅਲੀ ਬਹੁਤ ਸਾਰੀਆਂ ਫਿਲਮਾਂ ਮੈਨੂੰ ਲੱਗਦਾ ਨੈਕਸਟ ਈਅਰ ਬਹੁਤ ਵੱਡੀਆਂ ਹੋਣ ਵਾਲੀਆਂ ਨੇ।
ਹੂੰ
ਸੋ ਪਹਿਲੀ ਫਿਲਮ ਅਸੀਂ ਰਿਲੀਜ਼ ਕਰਨੀ, ਉਹ ਧਰਮਾ ਤੇ ਹੰਬਲ ਦੀ ਇੱਕ ਫਿਲਮ ਹੈ ਵਿਆਹ ਕਰਤਾਰੇ ਦਾ,
ਜੀ ਜੀ
ਤਾਂ ਉਹ ਫੈਬ ਚ ਹੈ। ਬਟ ਉਸ ਤੋਂ ਪਹਿਲੇ ਆਪਣੀ ਬਾਈ ਜਨਵਰੀ ਨੂੰ ਫਿਲਮ ਹੈ ਜਿਹੜੀ ਅਸੀਂ O T T ਦੀ ਜਿਹਦੇ ਨਾਲ ਸ਼ੁਰੂਆਤ ਕਰ ਰਹੇ ਹਾਂ, welcome ਜੀਜਾ ਜੀ।
ਜੀ ਜੀ
ਸੋ welcome ਜੀਜਾ ਜੀ, ਮੈਂ ਦੱਸਣਾ ਚਾਹਾਂਗਾ ਜੀ, welcome ਜੀਜਾ ਜੀ ਜਿਹੜੀ ਹੈ ਨਾ, ਉਹ ਇੱਕ welcome series ਹੈ। ਉਹਦੇ ਚ ਅਸੀਂ ਅਰਾਊਂਡ ਵੀਹ ਟਾਈਟਲ ਜਿਹੜੇ ਨੇ ਉਹ ਰਜਿਸਟਰਡ ਕੀਤੇ ਨੇ। ਉਹ ਵੀਹ ਟਾਈਟਲਸ ਜਿਹੜੇ ਨੇ ਉਹ ਹਰ ਰਿਸ਼ਤੇ ਤੇ ਇੱਕ ਫਿਲਮ ਹੈ।
ਵਾਹ।
ਹੁਣ ਜਿੱਦਾਂ welcome ਜੀਜਾ ਜੀ ਹੈ, ਨੈਕਸਟ ਜਿਹੜੀ ਉਹ ਫੈਬ ਮਾਰਚ ਸ਼ੂਟ ਹੋਣੀ welcome ਚਾਚਾ ਜੀ ਹੈ, ਫਿਰ welcome ਭੂਆ ਜੀ ਹੈ, welcome ਮਾਸੜ ਜੀ, ਉਹ welcome ਫੁੱਫੜ ਜੀ।
ਫੁੱਫੜ ਜੀ,
ਉਹ ਜਿੰਨੇ ਰਿਸ਼ਤੇ ਨੇ ਉਹ ਪੂਰੇ ਰਿਸ਼ਤਿਆਂ ਦੀ ਇੱਕ ਸੀਰੀਜ਼ ਹੈ।
ਹਾਏ ਹਾਏ, ਕੀ ਬਾਤ ਹੈ।
ਸੋ ਮਤਲਬ ਉਹ ਮੈਨੂੰ ਲੱਗਦਾ ਕਿ ਲੋਕਾਂ ਨੂੰ ਆਪਾਂ ਐਂਟਰਟੇਨਮੈਂਟ ਦੇ ਨਾਲ ਨਾਲ ਬਹੁਤ ਸਾਰੇ ਮੈਸੇਜੇਸ ਵੀ ਉਹਨਾਂ ਫਿਲਮਾਂ 'ਚ ਦਿਆਂਗੇ।
ਸੁਨੇਹਾ, ਰਿਸ਼ਤਿਆਂ ਨਾਲ ਜੋੜਨ ਦੀ ਗੱਲ ਹੋ, ਔਰ ਮੇਰੇ ਖਿਆਲ ਅੱਜ ਕੱਲ ਰਿਸ਼ਤੇ ਘੱਟ ਬਹੁਤ ਗਏ, ਵੈਲਿਊ ਲੋਕ ਉਨੀ ਕਰਦੇ ਨੇ, ਪਰ ਜੇ ਇਦਾਂ ਦੇ ਮੈਸੇਜ ਦੇਣ ਵਾਲੀਆਂ ਫਿਲਮਾਂ ਆਉਣਗੀਆਂ ਤਾਂ ਸ਼ਾਇਦ ਲੋਕ ਦੁਬਾਰਾ ਉਸ ਚੀਜ਼ ਨਾਲ ਕਨੈਕਟ ਕਰ ਪਾਉਣਗੇ।
ਹਾਂਜੀ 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 ਹਾਂਜੀ।
ਚਲੋ ਬਹੁਤ ਵਧੀਆ ਸਰ, ਤੁਸੀਂ ਬੜਾ ਸੋਹਣਾ ਕੰਮ ਕਰ ਰਹੇ ਹੋ ਔਰ ਤੁਹਾਡੇ ਤੋਂ ਮੇਰੇ ਖਿਆਲ ਜਿੱਦਾਂ ਆਪਾਂ ਕਹਿ ਦਿੰਦੇ ਨਾ ਸੋਸ਼ਲ ਮੀਡੀਆ ਤੇ ਕਈ ਵੀ ਜ਼ੀਰੋ ਹੇਟਰਸ, ਤੁਸੀਂ ਉਹਨਾਂ ਚ ਆਉਂਦੇ ਹੋ, ਤੁਹਾਡਾ ਸਾਰਿਆਂ ਨਾਲ ਪਿਆਰ ਆ, ਹਨਾ?
ਨਹੀਂ ਨਹੀਂ, ਬਿਲਕੁਲ ਰੱਖਣਾ ਵੀ ਚਾਹੀਦਾ ਜੀ।
ਬਿਲਕੁਲ ਸਹੀ ਗੱਲ ਹੈ। ਇਹ ਤੁਹਾਡਾ ਜਿਹੜਾ ਹੱਸਦਾ ਚਿਹਰਾ ਨਾ ਕਈਆਂ ਨੂੰ ਮੋਹ ਲੈਂਦਾ। ਸੋ ਬਹੁਤ ਸਾਰੀਆਂ ਬੈਸਟ ਵਿਸ਼ੇਸ ਸਰ, ਤੁਸੀਂ ਅੱਜ ਸਾਨੂੰ ਸਮੇਂ ਚੋਂ ਸਮਾਂ ਦਿੱਤਾ ਔਰ ਬੜਾ ਚੰਗਾ ਲੱਗਾ ਤੁਹਾਡੇ ਤੋਂ ਜਿੰਨੀ ਇਨਫੋਰਮੇਸ਼ਨ ਲੈ ਸਕੇ ਆਪਾਂ ਜ਼ਰੂਰ, ਸਾਨੂੰ ਵਧੀਆ ਲੱਗੀ।
Thank you, thank you so much. ਨਹੀਂ ਨਹੀਂ, thank you so much, thank you, thank you so much. ਬਿਲਕੁਲ ਜੀ, ਬਿਲਕੁਲ ਬਿਲਕੁਲ
ਔਰ ਤੁਸੀਂ ਹੁਣ ਰੈਡੀ ਹੋ ਜਾਓ, ਸਾਹਨੀ ਸਾਹਿਬ ਨੇ ਤਾਂ ਬੈਗ ਕੱਸ ਲਿਆ, ਵੀਹ ਸੌ ਛੱਬੀ ਚ ਤੁਹਾਨੂੰ ਫਿਲਮਾਂ ਦੇ ਭੰਡਾਰੇ ਦੇ ਦੇਣੇ ਨੇ ਔਰ ਸਾਰੀ ਜਗ੍ਹਾ ਹੀ, ਔਰ ਵਧੀਆ O T T ਵੀ ਔਰ ਸਿਨੇਮਾ ਵੀ।
ਬਿਲਕੁਲ।
ਤੇ ਆਪਣੇ ਚਹੇਤਿਆਂ ਨੂੰ ਪਿਆਰ ਭਰਿਆ ਕੋਈ ਸੁਨੇਹਾ ਦੇਣਾ ਚਾਹੋ?
ਆਪਣੇ ਪੇਰੈਂਟਸ ਦੀ ਸੇਵਾ ਕਰੋ, ਜਿਹੜੇ ਆਪਣੀ ਵਾਈਫ ਨੂੰ ਰਿਸਪੈਕਟ ਦਿਓ, ਆਪਣੇ ਬੱਚਿਆਂ ਨੂੰ ਪਿਆਰ ਕਰੋ ਤੇ ਦੋ ਹਜ਼ਾਰ ਛੱਬੀ ਸਾਡੇ ਲਈ ਤੇ ਤੁਹਾਡੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਹੋਵੇ। Thank you so much.
ਸੋ ਬਿਲਕੁਲ ਜੀ, ਇਹ ਸਨ ਸਾਡੇ ਨਾਲ ਮਨੀਸ਼ ਸਾਹਨੀ ਸਾਹਿਬ, ਓਮ ਜੀ ਗਰੁੱਪ ਦੇ ਡਾਇਰੈਕਟਰ, ਔਰ ਬੜੀਆਂ ਸੋਹਣੀਆਂ ਗੱਲਾਂ ਬਾਤਾਂ ਹੋਈਆਂ। ਤੁਹਾਨੂੰ ਕਿਵੇਂ ਲੱਗੀਆਂ, ਤੁਹਾਡਾ ਕੀ ਓਪੀਨੀਅਨ ਆ, ਕੀ ਸਿਨੇਮਾ 'ਚ ਜੇ ਤੁਸੀਂ ਚੇਂਜ ਚਾਹੁੰਦੇ ਹੋ ਤਾਂ ਕੀ ਹੋ ਸਕਦਾ, ਸਾਨੂੰ ਜ਼ਰੂਰ ਕਮੈਂਟ ਬਾਕਸ 'ਚ ਦੱਸਿਓ, ਅਸੀਂ ਤੁਹਾਡੀ ਗੱਲ ਜ਼ਰੂਰ ਸਰ ਹੁਣਾਂ ਤੱਕ ਪਹੁੰਚਾਵਾਂਗੇ। ਫਿਲਹਾਲ ਦੇ ਲਈ ਅੱਜ ਇਸ ਗੱਲਬਾਤ 'ਚ ਸਿਰਫ ਇੰਨਾ ਹੀ। ਅਗਲੀ ਵਾਰ ਫਿਰ ਮਿਲਾਂਗੇ ਕਿਸੇ ਖਾਸ ਸ਼ਖਸੀਅਤ ਦੇ ਨਾਲ। ਮੈਨੂੰ ਪਰਮ ਸਿੰਘ ਦੀ ਇਜਾਜ਼ਤ, ਦੇਖਦੇ ਰਹੋ ਰੋਜ਼ਾਨਾ ਸਪੋਕਸਮੈਨ। ਸਤਿ ਸ਼੍ਰੀ ਅਕਾਲ।